ਬਸ ਇਸ ਚੀਜ਼ ਦੀ ਕਮੀ ਰਹਿ ਗਈ ਸੀਗੀ, ਅੱਜ ਹੱਥ ਵੀ ਚੱਕ ਕੇ ਦਿੱਤਾ।
ਫਿਰ ਮੈਂ ਕਰਾਂ ਕੀ ਹੋਇਆ ਪ੍ਰੀਤ? ਚੁੱਪ ਕਰਨ ਦਾ ਨਾਂ ਵੀ ਤਾਂ ਲੈਣੀ ਹੋ ਤੁਸੀਂ। ਉਧਰੋਂ ਭਾਬੀ ਤਰ੍ਹਾਂ ਤਰ੍ਹਾਂ ਬੋਲੀ ਜਾਂਦੀ, ਤੂੰ ਬੋਲੀ ਜਾਂਦੀ ਆ। ਐ ਨਹੀਂ ਦੇਖ
ਕੀ ਸਾਡੀ ਇੱਜ਼ਤ ਰਹਿ ਗਈ?
ਇੱਜ਼ਤ ਨੂੰ ਦੱਸ ਕੀ ਕਰਨਾ ਤੁਸੀਂ, ਇੱਜ਼ਤ ਰਹੇਗੀ ਇੱਜ਼ਤ।
ਕਰਨਾ ਕਿਉਂ ਨਹੀਂ? ਸਾਰੀ ਲੜਾਈ ਤਾਂ ਨਾ ਤੁਹਾਡੀ ਭੈਣ ਚੌਰੀ ਨੇ ਪਾਈ ਹੈ ਆ ਕੇ, ਉਹੀ ਜੜ ਹੈ ਸਾਰੀ ਚੀਜ਼ ਦੀ।
ਆਹ ਦੇਖ ਲੈ ਪ੍ਰੀਤ, ਹੁਣ ਵੀ ਤੂੰ ਬਕਵਾਸ ਕਰ ਰਹੀ ਆ।
ਹਾਂ, ਮੈਂ ਤਾਂ ਇਹੀ ਬੋਲੂੰਗੀ, ਹੁਣ ਤਾਂ ਚੌੜੀ ਹੋ ਗਈ ਹੋਣੀ ਸਾਡੀ ਪਵਾ ਕੇ ਜੁੱਤੀਆਂ।
ਉਹ ਹੁਣ ਤਾਂ ਹੌਲੀ ਬੋਲ ਪਾ, ਹੁਣ ਤਾਂ ਟਿੱਕੇ ਨੂੰ ਚਾਹ ਪਾਣੀ ਪੀ ਲੈਣ ਦੇ, ਆਪ ਤਾਂ ਨਹੀਂ ਬਣਾ ਕੇ ਲਿਆ ਕੇ ਦਿੱਤਾ ਤਾਂ ਪਾਣੀ।
ਆਹੋ, ਉਹਨੂੰ ਪਾਣੀ ਹੀ ਫੜਾਉਂਗੀ ਹਜੇ ਮੈਂ, ਉਹਦੇ ਮੂੰਹ 'ਚ ਬੁਰਕੀ ਨਾ ਪਾ ਦਾਂ ਮੈਂ ਤੋੜ ਕੇ।
ਚੱਲ ਬਸ ਹੁਣ ਚੁੱਪ ਕਰ ਜਾ। ਪਹਿਲਾਂ ਹੁਣ
ਮੈਂ ਤਾਂ ਕਹਿੰਦੀ ਸੀ ਕਾਹਨੂੰ ਬੋਲਣਾ, ਕਾਹਨੂੰ ਬੋਲਣਾ ਹੈਗਾ, ਪਰ ਇਹ ਨਹੀਂ ਹਟਦੇ, ਕੁਛ ਕਰਾ ਕੇ ਹਟੋਗੇ ਤੁਸੀਂ ਤਾਂ ਘਰ 'ਚ।
ਤੂੰ ਐ ਦੱਸ ਕਰਾ ਕੇ ਕੀ ਹਟਣਾ ਸੀ?
ਹਾਂ,
ਸਿਆਣੀ ਬਣੀ ਹੈ, ਜਦੋਂ ਤੂੰ ਪਾਣੀ ਲਿਆ ਕੇ ਦਿੱਤਾ ਸੀਗਾ ਭੈਣ ਨੂੰ, ਚਾਹ ਦੀ ਘੁੱਟ ਸੀਗੀ ਲਿਆ ਕੇ ਦੇ ਦਿੰਦੀ।
ਫਿਰ ਮੈਨੂੰ ਬੰਨੀ ਹੋਈ ਆ, ਪਿਆਰ ਨਾਲ ਇਹ ਵੀ ਤਾਂ ਕਹਿ ਸਕਦੇ ਸੀਗੇ ਬਈ ਇਹ ਸਵੇਰ ਦੀ ਫਿਰਦੀ ਆ, ਜੱਸੀ ਬਣਾ ਦੂਗੀ, ਕੀ ਹੋ ਜੂ ਫਿਰ।
ਜੱਸੀ ਹਜੇ ਉਦੋਂ ਬਾਹਰ ਹੀ ਨਹੀਂ ਸੀ, ਤਾਂ ਕਰਕੇ ਤੈਨੂੰ ਕਹਿ।
ਹਾਂ, ਗੱਲ ਤਾਂ ਇਹੀ ਹੈ, ਗੱਲ ਤਾਂ ਇਹੀ ਆ, ਸਾਰਿਆਂ ਨੂੰ ਮੈਂ ਹੀ ਦਿਖਦੀ ਆ, ਉਹ ਨਹੀਂ ਦਿਖਦੀ ਵੀ ਅੰਦਰ ਬੜੀ ਰਹਿੰਦੀ ਆ 24 ਘੰਟੇ। ਆ ਮੈਂ ਮਾੜਾ ਜਿਹਾ ਉਰੇ ਆ ਕੇ ਬਹਿ ਜਾ, ਮੈਨੂੰ ਉਹਦੀ ਕਹਿ ਦੇਣਗੇ ਆ ਕੇ ਟੀਵੀ ਦੇਖੀ ਜਾਨੀ ਆ।
ਦੇਖ ਦੇਖ ਪ੍ਰੀਤ, ਮੈਂ ਤਾਂ ਤੈਨੂੰ ਕਹਿ ਸਕਦਾ ਬਾਈ, ਤੂੰ ਮੇਰੇ ਨਾਲ ਵਿਆਹੀ ਹੋਈ ਆ, ਠੀਕ ਹੈ ਨਾ? ਜੱਸੀ ਨੂੰ ਨਹੀਂ ਕਹਿ ਸਕਦਾ, ਉਹਨੂੰ ਕਹਿ ਸਕਦਾ ਮੇਰਾ ਬਾਈ।
ਮੈਨੂੰ ਨੀ, ਬਸ ਸਿੱਧੀ ਜੀ ਗੱਲ ਹੈ ਜੀ, ਮੈਂ ਤਾਂ ਆਪਦੇ ਭਾਈ ਨੂੰ ਬੁਲਾਉਣੀ ਆਗੀ, ਬੁਲਾ ਕੇ ਮੈਂ ਤਾਂ ਜਾਨੀ ਆ ਪਿੰਡ, ਮੈਂ ਨਹੀਂ ਰਹਿਣਾ ਹੈਗਾ ਉਰੇ।
ਉਹ ਲੈ
ਉਰੇ ਛਿੱਤਰ ਖਾਣ ਖਾਤਰ ਥੋੜੀ ਆਈ ਆ ਮੈਂ। ਵਿਆਹ ਨੂੰ ਹਜੇ 1.5 ਸਾਲ ਹੋਏਗਾ, ਛਿੱਤਰ ਵੀ ਲੱਗ ਗਿਆ ਮਾਰਨ ਮੇਰੇ।
ਤੂੰ ਪਰ ਗੱਲ ਹੀ ਛੱਤਾਂ ਵਾਲੇ ਕਰਦੀ ਸੀ ਤੂੰ ਯਾਰ। ਚੱਲ ਚੰਗਾ, ਹੁਣ ਨਹੀਂ ਮਾਰਦਾ, ਨਾਲੇ ਘਰੇ ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ, ਐਵੇਂ ਉਹਨਾਂ ਨੂੰ ਬਿਪਤਾ ਪਾਏਂਗੀ ਤੂੰ। ਕਰ ਲੈਂਦੇ
ਆਪਦੀ ਭੈਣ ਨੂੰ ਕਹਦੇ ਚੁੱਪ ਕਰਕੇ ਵਗ ਜੂਗੀ ਉਰੋਂ, ਚੰਗੀ ਰਹੂਗੀ।
ਕਹਿ ਕਹਿ ਦਿੰਨਾ, 2 ਦਿਨ ਲਾਉਣਾ ਹੀ, 2 ਦਿਨ ਲਾ ਲੈਂਦੇ ਯਾਰ ਉਹਨੂੰ, ਐਂ ਕਾਹਤੋਂ ਕਰਦੀ ਆਂ ਤੂੰ?
ਹਾਂ ਹਾਂ, 2 ਦਿਨਾਂ ਚ ਤਾਂ ਬਹੁਤ ਕੁਝ ਹੋ ਜਾਊਗਾ ਉਰੇ ਫਿਰ, ਐਂ ਦੱਸਤਾ ਮੈਂ ਤੈਨੂੰ।
ਮੈਂ ਭੈਣ ਨੂੰ ਇਹ ਗੱਲ ਕਹਿ ਦੂੰਗਾ ਵੀ ਭਈ ਚੱਲ ਇਹਨਾਂ ਨੂੰ ਬਾਹਲਾ ਬੁਲਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ?
ਹਾਂ,
ਜੇ ਕਿਸੇ ਚੀਜ਼ ਦੀ ਲੋੜ ਹੋਈ ਮਾਂ ਨੂੰ ਕਹਿ ਦੀ ਜਾਂ ਮੈਨੂੰ ਕਹਿ ਦੀ, ਮੈਂ ਤੈਨੂੰ ਭਈ ਲਿਆ ਕਰਕੇ ਦੇ ਦੂੰਗਾ।
ਮੈਂ ਤਾਂ ਹੀ ਜੀ ਨੂੰ ਇੰਨਾ ਬਲਾਮਾ ਜੀ ਨੇ ਛਿੱਤਰ ਪਵਾਤੇ ਸਾਡੇ। ਚੌੜੀ ਹੋਈ ਬੈਠੀ ਆ ਆਪ ਤਾਂ ਬਾਹਰ ਦੇਖ ਲੈ, ਸ਼ਰਮ ਨਹੀਂ ਆਉਂਦੀ ਹੈਗੀ।
ਫਿਰ ਉਹ ਪ੍ਰੀਤ ਕਰੇ ਵੀ ਕੀ, ਤੁਸੀਂ ਤਾਂ ਆਪ ਨੂੰ ਕਿਵੇਂ ਪੈ ਗਈਆਂ ਸੀਗੀਆਂ, ਤੇਰੀ ਆ ਕਿ ਤੇਰੇ ਸਹੁਰੇ ਇੱਜ਼ਤ ਨਹੀਂ, ਕਦਰ ਨਹੀਂ।
ਅਸੀਂ ਨਹੀਂ ਪਈਆਂ, ਗੁੱਸਾ ਉਦੋਂ ਚੜਿਆ ਜਦੋਂ ਕਹਿੰਦੀ ਸੀ ਮੈਂ ਅੱਧ ਲੈ ਕੇ ਜਾਣਾ ਹੈ। ਉਦੋਂ ਕੋਈ ਬੋਲੀ?
ਤੈਨੂੰ ਲੱਗਦਾ ਅੱਧ ਲੈ ਜੂਗੀ ਭੈਣ? ਉਹਦਾ ਗੁੱਸੇ 'ਚ
ਅਹੀ ਜੀ ਉਹ ਮੈਂ ਜਾਣਦੀ ਆ ਤੁਹਾਡੀ ਭੈਣ ਨੂੰ, ਤੁਹਾਡੀ ਤਾਂ ਭੈਣ ਹੈ, ਤੁਸੀਂ ਤਾਂ ਤਾਂ ਨਹੀਂ ਉਹਨੂੰ ਕੁਝ ਕਹਿੰਦੇ, ਪਰ ਮੈਂ ਉਹਦੀ ਰਗ ਰਗ ਨੂੰ ਜਾਣਦੀ ਆ, ਬਹੁਤ ਲਾਲਚੀ ਹੈ ਉਹ।
ਉਹ ਕਿੱਥੋਂ ਲਾਲਚੀ ਐ ਮੇਰੀ ਭੈਣ ਆ, ਤਾਂ ਹੀ ਕਹਿਣਾ ਲਾਲਚ ਲੂਲਚ ਉਹ 'ਚ ਕੁਝ ਨਹੀਂ ਹੈਗਾ।
ਹਾਂ,
ਉਹ ਤਾਂ ਤੁਸੀਂ ਗੱਲਾਂ ਇਹ ਜਿਹੇ ਨਾ ਊਟ ਪਟਾਂਗ ਕਰ ਲਾਂਗੇ, ਅਗਲੀ ਗੁੱਸੇ 'ਚ ਹੋਰ ਕਰੇਗੀ ਭਾਈ। ਉਹ ਤਾਂ ਇਹੀ ਚੀਜ਼
ਅਸੀਂ ਤਾਂ ਅੱਜ ਤੱਕ ਕਿਹਾ ਨਹੀਂ, ਸਾਡੀ ਮੇਰੀ ਭਰਜਾਈ ਮੇਰੇ ਨਾਲ 50 ਵਾਰ ਲੜੀ ਆ, ਐ ਤਾਂ ਫਿਰ ਮੈਂ ਦੂਜੇ ਦਿਨ ਲੜ ਕੇ ਕਹਦਾ ਵੀ ਮੈਂ ਤਾਂ ਉਹਦੀ ਜ਼ਮੀਨ ਲੈ ਕੇ ਜਾਊਂਗੀ।
ਉਹ ਤੱਤੇ ਕਿਉਂ ਥੋੜੀ ਗੱਲ ਕਰੀਦੀ ਹੁੰਦੀ ਆ ਕੋਈ? ਹਜੇ ਉਹ ਆ ਕੇ ਬੈਠੀ ਆ, ਪਾਣੀ ਦੀ ਘੁੱਟ ਲੰਘਾਈ ਨਹੀਂ ਹੈਗੀ, ਪਹਿਲੀ ਤੁਸੀਂ ਤਾਂ ਆਪਦਾ ਝੱਜੂ ਪਾ ਕੇ ਬਹਿ ਗਈਆਂ।
ਇਹੀ ਤਾਂ ਭਾਲਦੀ ਸੀ ਉਹ, ਜਿਹੜਾ ਕੁਛ ਉਹਨੇ ਕਰਾਉਣਾ ਸੀ ਕਰਾਤਾ, ਹੁਣ ਤਾਂ ਹੋ ਗਈ ਹੋਣੀ ਚੌੜੀ।
ਅਸਲ 'ਚ ਨਾ ਉਹ ਫੋਨ ਕਰਕੇ ਮੰਮੀ ਹੋਰਾਂ ਨੇ ਬੁਲਾਈ ਸੀਗੀ ਵੀ ਘਰ 'ਚ ਕਲੇਸ਼ ਪੈ ਰਿਹਾ ਭਾਈ, ਉਹਦਾ ਟਿਕ ਟਕਾ ਕਰਦੇ।
ਫੇਰ ਆ ਗਈ ਨਾ ਉੱਥੇ ਗੱਲ, ਆ ਸਾਰਾ ਕੁਛ ਤਾਂ ਤੁਹਾਡੀ ਮਾਂ ਕਰਦੀ ਹੈਗੀ।
ਹਾਂ ਫਿਰ ਕੋਈ ਇੱਕ ਤੂੰ ਐ ਹੁਣ ਮਾਂ ਤੇ ਆ ਜਾ ਤੂੰ। ਉਹ ਮਾਂ ਨੇ ਤਾਂ Lovepreet ਨੂੰ ਤਾਂ ਫੋਨ ਲਾਇਆ ਸੀਗਾ ਵੀ ਟਿਕ ਟਕਾ ਹੋ ਜਾਊਗਾ, ਪਰ ਟਿਕ ਟਕਾ ਹੋਣ ਦਿੰਦੀ ਹੋ ਤੁਸੀਂ? ਦੋ ਚੜੇਲਾਂ ਤਾਂ ਹੈਗੀਆਂ ਚੰਬੜੀਆਂ ਹੋਈਆਂ ਇਸ ਘਰ ਨੂੰ।
ਆਹੋ, ਅਸਾਂ ਲੱਗਣੀਆਂ ਸੀ ਚੜੇਲਾਂ, ਨਾਲੇ ਉਹਦੇ ਆਉਣ ਕਰਕੇ ਲੜਾਈ ਵਧੀਆ ਘਟੀ ਨਹੀਂ ਹੈਗੀ, ਸਾਰੀ ਸਿਆਪੇ ਦੀ ਜੜ ਤਾਂ ਉਹੀ ਹੈ।
ਤੁਹਾਡਾ ਤਾਂ ਕੋਈ ਭਲਾ ਕਰ ਲੈ ਤੁਹਾਨੂੰ ਤਾਂ ਨਹੀਂ ਚੰਗਾ ਲੱਗਦਾ, ਤੁਹਾਡਾ ਤਾਂ ਕੋਈ ਸੁੱਖ ਦਾ ਉਹ ਕਰਦੇ ਕੋਈ ਤੁਹਾਨੂੰ ਤਾਂ ਨਹੀਂ ਚੰਗਾ ਲੱਗਦਾ। ਤੁਸੀਂ ਤਾਂ ਭਾਈ ਕਿਸੇ ਪਾਸੇ ਮਾਣ ਹੈ ਹੀ ਨਹੀਂ।
ਇਹੋ ਜਿਹੇ ਭਲੇ ਦੀ ਸਾਨੂੰ ਤਾਂ ਲੋੜ ਨਹੀਂ ਹੈਗੀ, ਆਪਦਾ ਭਲਾ ਰੱਖੋ ਆਪਦੇ ਕੋਲ ਤੇ ਆਪਦੀ ਭੈਣ ਨੂੰ ਚੁੱਪ ਕਰਕੇ ਕਹਿ ਦੋ ਵੀ ਜੇ ਤਾਂ ਰਹਿਣਾ ਉਹਨੇ ਚੁੱਪ ਕਰਕੇ ਰਹੇ, ਨਹੀਂ ਫਿਰ ਗੁੱਤਨੀ ਚ ਖਾ ਕੇ ਆਊਗੀ ਮੇਰੇ ਤੋਂ।
ਲੈ ਹਾਏ, ਉਹੀ ਕਲੇਸ਼ ਵਾਲੀਆਂ ਗੱਲਾਂ ਕਰਦੀ ਤੂੰ, ਐਡੀ ਗੱਲ ਕਹਿ ਸਕਦਾ ਭਲਾ ਮੈਂ ਆਪਣੀ ਭੈਣ ਨੂੰ?
ਹਾਂ,
ਹਾਂ
ਸ਼ਰਮ ਕਰ ਲਓ ਮਾੜੀ ਮੋਟੀ, ਕੀ ਕੁਛ ਉਹਨੇ ਇੱਥੇ ਕਰਾਤਾ। ਅੱਜ ਤੱਕ ਤੁਸੀਂ ਉੱਚੀ ਬਾਤ ਚ ਕਦੇ ਮੇਰੇ ਨਾਲ ਗੱਲ ਵੀ ਨਹੀਂ ਸੀ ਕਰੀ ਤੇ ਅੱਜ ਸਾਰੇ ਸਾਹਮਣੇ ਹੱਥ ਚੱਕੇ ਮੇਰੇ ਤੇ।
ਫਿਰ ਪ੍ਰੀਤ ਹੋਰ ਕੀ ਹੈ, ਲੱਛਣ ਹੀ ਹਜੇ ਕਰਦੇ ਤੁਸੀਂ ਬਈ ਛੱਤਰ ਖਾਣ ਵਾਲੇ।
ਕਰਨੇ ਸੀ ਲੱਛਣ ਅਸੀਂ ਤਾਂ।
ਹਾਂ ਆਏ ਗਏ ਨਹੀਂ ਦਿਖਦੇ।
ਉਹੀ ਗੱਲ ਹੋ ਗਈ ਵੀ ਆਪਦੀ ਤਾਂ ਆਪਦੀ ਹੁੰਦੀ ਹੈ ਬਈ, ਅਸੀਂ ਤਾਂ ਫਿਰ ਵੀ ਬਗਾਨੀਆਂ ਰਹਿ ਗਈਆਂ, ਅਸੀਂ ਤਾਂ ਬਗਾਨੀਆਂ, ਅਸੀਂ ਕੀ ਲੱਗੀਆਂ ਤੁਹਾਡੀਆਂ?
ਚੱਲ ਚੰਗਾ,
ਜੇ ਤੁਹਾਡੀ ਭੈਣ ਦੇ ਭੈਣ ਨਾ ਬਰਾਬਰ ਫਿਰ ਲੱਗੇ ਤੁਹਾਨੂੰ ਪਤਾ।
ਬਸ ਕਰ ਹੁਣ, ਕਿਉਂ ਬਾਹਰੇ ਚ ਜੂਸ ਲਾਉਣਾ ਤਾਂ ਉਹਨਾਂ ਨੂੰ।
ਹਾਂ,
ਮੈਂ ਮਾਫੀ ਮੰਗਦਾ, ਮੈਥੋਂ ਗਲਤੀ ਹੋ ਗਈ, ਤੇਰੇ ਪਿੱਛੇ ਚਪੇੜ ਵੱਜੀ, ਠੀਕ ਹੈ? ਚੁੱਪ ਕਰ ਜਾ, ਕਲੇਸ਼ ਨਾ ਕਰ, ਰਲ ਮਿਲ ਕੇ ਕੰਮ ਕਰ ਲਿਓ ਆਪਦੇ ਘਰੇ। ਜਿੰਨੇ ਦਿਨ ਦੋ ਦਿਨ ਭੈਣ ਉਰੇ ਹੈਗੀ ਆ ਉਹਨੂੰ।
ਮੈਂ ਤਾਂ ਕੁਛ ਨਹੀਂ ਕਰਦੀ, ਇੰਨੇ ਦਿਨ ਤੇਰੀ ਭੈਣ ਹੈ ਨਾ ਉਰੇ, ਮੈਂ ਤਾਂ ਡੱਕਾ ਨਹੀਂ ਤੋੜਦੀ ਆ ਬੈਠੀ ਆ ਮੈਂ ਤਾਂ, ਸਿੱਧੀ ਜੀ ਗੱਲ ਹੈ।
ਯਾਰ ਹੱਦ ਕਰਦੀ ਤੂੰ, ਹੋਰ ਕੰਮ ਕੌਣ ਕਰੂ ਕਰਦੇ ਫਿਰ?
ਹਾਂ, ਭਾਬੀ ਕਰੂਗੀ ਤੁਹਾਡੀ, ਤੁਹਾਡੀ ਭੈਣ ਕਰ ਲੂਗੀ, ਹੱਥ ਤੋਂ ਟੁੱਟੇ ਨੇ। ਜ਼ਮੀਨਾਂ ਵਡਾਉਣ ਨੂੰ ਤਾਂ ਕਹਿੰਦੀ ਮੇਰਾ ਅੱਧਾ ਉਰੇ, ਕੰਮ ਕਰਨ ਨੂੰ ਕਿੱਧਰ ਗਈ ਫਿਰ ਉਹ?
ਚੰਗਾ, ਤੁਹਾਨੂੰ ਨਹੀਂ ਕੋਈ ਜਿੱਤ ਸਕਦਾ।
ਜਿੱਥੇ ਤਾਂ ਤੁਹਾਨੂੰ ਵੀ ਨਹੀਂ ਸਕਦਾ ਸਾਰੇ ਟੱਬਰ ਨੂੰ ਕੋਈ, ਮੇਰੇ ਕਰਮਾਂ 'ਚ ਹੀ ਲਿਖਿਆ ਸੀ ਇਹ ਜਿਹਾ ਟੱਬਰ।
ਉਹ ਬਸ ਵੀ ਕਰ ਹੁਣ, ਚੁੱਪ ਕਰ ਜਾ।
ਨਾ ਕੀ ਚੁੱਪ ਕਰ ਜਾ, ਮਾਰ ਮਾਰ ਮੇਰਾ ਸਿਰ ਭੰਨਤਾ, ਦੁਖਣ ਲੱਗ ਰਿਹਾ ਹੁਣ ਇੰਨਾ।
ਉਹ ਮੈਂ ਤਾਂ ਗੁੱਸੇ 'ਚ ਵੱਜਿਆ, ਤੂੰ ਬੋਲਣ ਨੂੰ ਚੁੱਪ ਕਰਦੀ, ਮੈਂ ਕੀ ਕਰਦਾ ਹੋਰ?
ਅੱਛਾ, ਹੁਣ ਆਪਦੀ ਘਰ ਵਾਲੇ ਤੇ ਗੁੱਸਾ ਤਾਰੇਂਗਾ ਤੂੰ? ਆਪਦੀ ਭੈਣ ਤੇ ਮਾਰ ਸਕਦਾ ਸੀ ਜਿਹੜੀ ਲੀਡਰੀਆਂ ਘੁੱਟਦੀ ਆ ਉਰੇ ਆ ਕੇ।
ਲੈ ਉਹ ਕੀ ਉਹੀ ਗੱਲ ਫੇਰ ਆ ਗਈ, ਉਹ ਕੀ ਲੀਟਰਾਂ ਘੁੱਟਦੀ ਐ, ਤੂੰ ਉਹੀ ਚੜ ਜਾਏਗਾ ਜਾ ਕੇ ਦੁਬਾਰਾ ਫੇਰ।
ਉਹਦੀ ਚੜੂੰਗੀ ਆ ਕੇ ਉਰੇ ਲੀਡਰੀਆਂ ਘੁੱਟਦੀ ਆ ਜਦੋਂ ਆਪਦੇ ਹੈ ਆਪਦੇ ਸਹੁਰੇ ਰਹੇ ਉੱਥੇ, ਉਰੇ ਕੀ ਕਰਨ ਆਉਂਦੀ ਹੈਗੀ?
ਤੇਰਾ ਤਾਂ ਉਹਨੇ ਪੱਖ ਪੂਰਿਆ ਹੈ ਵੀ ਤੂੰ ਪ੍ਰੀਤ ਉਹਨੂੰ ਚਾਹ ਨੂੰ ਕਹਿਣਾ ਹੀ ਨਹੀਂ ਸੀ ਵੀ ਚਾਹ ਤੂੰ ਆਪ ਬਣਾ ਲੈਂਦੀ।
ਕੋਈ ਪੱਖ ਨਹੀਂ ਪੂਰਿਆ ਉਹਨੇ, ਕੋਈ ਪੱਖ ਨਹੀਂ ਪੂਰਿਆ ਹੈਗਾ, ਕਿਸੇ ਦਾ ਪੱਖ ਨਹੀਂ ਪੂਰਦੀ। ਜ਼ਮੀਨਾਂ ਦੀ ਤਾਂ ਗੱਲਾਂ ਕਰਨ ਲੱਗ ਰਹੀ ਆ, ਉਹ ਜ਼ਮੀਨ ਲੈ ਕੇ ਜਾਊਂਗੀ, ਕੋਈ ਨਾ ਦਊ ਉਹਨੂੰ ਮਰੱਬੇ ਮੈਂ।
ਲੈ, ਦੋ ਮੁਰੱਬੇ ਆ ਲੈ, ਘਰ ਆ ਕੇ ਲੈ ਕੇ ਜਾਊਗੀ ਫਿਰ।
ਆਹੋ ਲੈ ਕੇ ਜਾਵੇ ਫਿਰ ਐ ਕਰੋ, ਮੈਨੂੰ ਮੇਰਾ ਹਿੱਸਾ ਦਿਓ, ਮੈਂ ਤਾਂ ਆਪ ਆਪਦਾ ਅੱਡ ਰਹੂੰਗੀ।
ਇਹਨੂੰ ਕਾਹਦੀ ਹਿੱਸਾ ਦੇਦਾ ਮੈਂ?
ਹਾਂ ਅੱਡ ਰਹੂੰਗੀ ਕੰਧ ਕੱਢ ਕੇ ਸਾਰੇ ਘਰ 'ਚ।
ਦੋ ਤੈਨੂੰ ਹਿੱਸਾ। ਹੁਣ ਤਾਂ ਤੁਸੀਂ ਤਾਂ ਕੰਧ ਕਢਾ ਕੇ ਰਹੋਗੇ ਬਸ। ਤੂੰ ਅੰਦਰ ਨਹੀਂ ਆਂਦੀ, ਮੈਂ ਤਾਂ ਵੱਜਿਆ, ਫਿਰ ਮਾਫ ਵੀ ਕਰਦੇ ਫਿਰ।
ਕਿਉਂ ਮਾਫ ਕਰਾਂ? ਚੱਲ ਮਾਫ ਵੀ ਕਰ ਦੂੰਗੀ, ਜਾਂ ਅੱਡ ਕਰੋ ਮੈਨੂੰ ਤਾਂ ਫਿਰ ਮਾਫ ਕਰੂੰਗੀ, ਨਹੀਂ ਕਰਦੀ ਨਹੀਂ ਹੈਗੀ।
ਲੈ ਦੇਖ ਲਓ, ਹੁਣ ਅੱਡ ਕਰੋ ਤੇ
ਕੁੜੀ ਜ਼ਮੀਨਾਂ ਬਣਾਉਣ ਨੂੰ ਫਿਰਦੀ ਹੈਗੀ, ਸ਼ਰਮ ਨਹੀਂ ਆਉਂਦੀ ਹੈਗੀ, ਵਿਆਹ ਤੇ ਕਰਤੀ ਹੁਣ।
ਆ ਭੈਣ ਨੇ ਗੁੱਸੇ 'ਚ ਕਹਿਤਾ,
ਕਿਉਂ ਗੁੱਸੇ 'ਚ ਕਹਿਤਾ?
ਭੈਣ ਕੀ ਜ਼ਮੀਨ ਬਣਾਉਣ ਆ ਗਈ ਇੱਥੇ ਫਿਰ।
ਹਾਂ ਕਹਿੰਦੀ ਹੈਗੀ ਲੈ ਕੇ ਜਾਊਂਗੀ, ਕਹਿੰਦੀ ਹੁਣ ਟਾਰਦੀ ਵੀ ਨਹੀਂ ਹੈਗੀ।
ਲੈ ਗੁੱਸੇ 'ਚ ਕਹਿਤਾ ਭੈਣ ਨੇ।
ਕਹਿਤਾ ਗੁੱਸੇ 'ਚ, ਇੱਕ ਉਹ ਲੱਗ ਜਾਂਦੀ ਹੈਗੀ ਵਿੱਚ। ਕੰਮ ਸਾਰੇ ਕੰਮ ਕਹਿੰਦੀ ਮੈਂ ਕਰਦੀ ਹੈਗੀ, ਮੈਂ ਕੋਈ ਕੰਮ ਹੀ ਨਹੀਂ ਕਰਦੀ ਹੈਗੀ ਘਰੇ, ਵਿਹਲੀ ਬੈਠੀ ਰਹਿੰਦੀ ਹੈ ਸਾਰਾ ਦਿਨ।
ਤੁਸੀਂ ਦੋਏ ਇੱਕੋ, ਕੰਮ ਉਹ ਵੀ ਨੀ ਕਰਦੀ, ਕੰਮ ਤੂੰ ਵੀ ਨੀ ਕਰਦੀ, ਆਪ ਸਰੀਕਾ ਕਰਦੇ ਤੁਸੀਂ ਆਪ।
ਨਾ ਹੋਰ ਕੌਣ ਕਰਕੇ ਜਾਂਦਾ ਹੈ? ਉਹ ਬਈ ਵਿਹਲੀ ਬੈਠੀ ਰਹਿੰਦੀ ਹੈ ਮਹਾਰਾਣੀ ਮੰਜੇ ਤੇ ਚੜੀ, ਕੰਮ ਤਾਂ ਸਾਰਾ ਮੈਂ ਕਰਦੀ ਹੈਗੀ, ਮੁੱਕਰ ਕੇ ਕਹਿੰਦੀ ਕੰਮ ਤਾਂ ਮੈਂ ਕਰਦੀ ਆਂ।
ਕੌਣ ਕਰਕੇ ਜਾਂਦਾ ਹੈ?
ਹਾਂ
ਉਹਨਾਂ ਸਾਹਮਣੇ ਤੁਸੀਂ ਇੱਕ ਹੋ ਗਏ, ਹੁਣ ਆਪਸ 'ਚ ਫਿਰ ਉਹਨੂੰ ਭਗਾਉਣ ਲੱਗੀ ਦੁਬਾਰੇ ਫਿਰ ਤੂੰ।
ਕਦੋਂ ਇੱਕ ਹੋਇਆ ਸੀ? ਮੈਂ ਤਾਂ ਉਹੀ ਨੀ ਉਹਦੇ ਨਾਲ ਇੱਕ ਹੁੰਦੀ ਹੈਗੀ।
ਉੱਥੇ ਕਾਹ ਨੂੰ ਨਹੀਂ ਇੱਕ ਹੋਏ ਤੁਸੀਂ।
ਹਾਂ ਉਹ ਤਾਂ ਉਹੀ ਮੇਰੀ ਹਾਂ ਚ ਹਾਂ ਮਿਲਾਉਂਦੀ ਸੀ।
ਮੈਂ ਤਾਂ ਉਹੀ ਨੀ ਉਹਨੂੰ ਬੁਲਾ ਕੇ ਰਾਜੀ ਹੈਗੀ।
ਤੁਸੀਂ ਤਾਂ ਅੱਡ ਕਰਾ ਕੇ ਰਾਜੀ ਹੋ ਵੀ ਹਾਂ ਅੱਡ ਹੋ ਜੇ, ਦੋਵੇਂ ਭਾਈਆਂ ਦਾ ਫਿੱਕ ਪੈ ਜੇ ਬਸ, ਤੁਸੀਂ ਆਹ ਚਾਹੁੰਦੇ ਹੋ।
ਤੂੰ ਆਪਦੇ ਭਾਈ ਕਣੀ ਰਹਿ, ਮੈਨੂੰ ਮੇਰਾ ਹਿੱਸਾ ਦੇ ਦੇ।
ਰਹਿ ਭਾਈ। ਮੈਂ ਕਾਹਦੀ ਹਿੱਸਾ ਦੇਣਾ ਤੈਨੂੰ? ਮੈਂ ਦੇ ਦੇ ਤੈਨੂੰ ਹਿੱਸਾ ਦਾ ਦੇ ਦੇ ਹਿੱਸਾ ਤੈਨੂੰ।
ਕਿਉਂ ਮੇਰਾ ਹਿੱਸਾ ਨਹੀਂ ਬਣਦਾ ਹੈਗਾ ਘਰ 'ਚ? ਉਹੀ ਫਿਰਦੀ ਆ ਮੈਂ ਤੁਰੀ।
ਤੂੰ ਆਦੇ ਪਿੰਡੋਂ ਲੈ ਹਿੱਸਾ ਜਾ ਕੇ ਆਪਦਾ।
ਅੱਛਾ, ਮੇਰੇ ਪਿੰਡ ਮੇਰਾ ਹਿੱਸਾ ਕਾਹਦਾ ਬਣੂਗਾ? ਉਰੇ ਰਹਿੰਦੀ ਆ, ਉਰੇ ਕੰਮ ਕਰਦੀ ਆ, ਖਾਂਦੀ ਆ, ਉਰੇ ਮੇਰਾ ਹਿੱਸਾ ਬਣੂਗਾ।
ਤੇਰਾ ਹਿੱਸਾ ਕਾਹਦਾ ਬਣੂਗਾ? ਲੈ ਬਣੂਗਾ ਤੇਰਾ ਹਿੱਸਾ।
ਹਾਂ,
ਅੱਡ ਹੋਈਏ ਨਾ ਅੱਜ ਨਾ ਹੋਈਏ ਕੱਲ, ਅਸੀਂ ਦੋਵੇਂ ਭਾਈ ਅਸੀਂ ਇੱਕ ਰਵਾਂਗੇ, ਠੀਕ ਹੈ?
ਕੋਈ ਨਾ, ਇਹ ਤਾਂ ਤੁਸੀਂ ਕਿਵੇਂ ਨਹੀਂ ਹੁੰਦੇ ਹੈਗੇ, ਮੈਂ ਦੇਖਦੀ ਆ ਤੁਹਾਨੂੰ। ਜੇ ਭਾਜੋ ਮੇਰੇ ਕੋਲੋਂ ਫਿਰ ਮੈਨੂੰ ਨਾ ਬੁਲਾਇਆ ਕਰੋ ਵੇ।
ਤੂੰ ਬੁਲਾਇਆ ਨਾ ਕਰੋ, ਨਾ ਬੁਲਾਇਆ ਕਰ ਫਿਰ।
ਜਾ ਮਰ ਜਾ, ਰੁੜ ਜਾ, ਵਗ ਜਾ ਉਹਦੇ ਕੋਲੇ, ਆਪਦੇ ਭਾਈ ਕੋਲੇ, ਆਪਦੀ ਭੈਣ ਕੋਲੇ, ਉਹਦੇ ਨਾਲ ਹੀ ਪਿਆਰ ਹੈ ਤੈਨੂੰ ਤਾਂ। ਪ੍ਰੀਤ, ਮੇਰੀ ਗੱਲ ਸੁਣ, ਆਪਾਂ ਚਾਹੇ ਕਿੰਨਾ ਮਰਜ਼ੀ ਲੜੀ ਜਾਈਏ, ਨਾਲੇ ਉਹ ਕੁੜੀ ਦੀ ਜ਼ਮੀਨ ਮੰਗਣ ਨੂੰ ਫਿਰਦੀ ਹੈਗੀ, ਠੀਕ ਹੈ ਨਾ?
ਹੂੰ।
ਇਕੱਠੇ ਹੋ ਜਾਂਦੇ ਆਪਾਂ ਤਾਂ ਵਧੀਆ ਰਹੂਗਾ ਆਪਣੇ ਵਾਸਤੇ।
ਸ਼ੁਕਰ ਆ ਤੂੰ ਗੱਲ ਛੇੜ ਲਈ, ਮੈਂ ਵੀ ਤੈਨੂੰ ਇਹੀ ਗੱਲ ਕਹਿਣ ਲੱਗੀ ਸੀ ਵੀ ਆਪਾਂ ਦੋਵੇਂ ਜਿਵੇਂ ਮਰਜ਼ੀ ਲੜੀਏ ਪਰ ਆਪਾਂ ਉਹਨੂੰ ਨਹੀਂ ਜਿੱਤਣ ਦੇਣਾ।
ਅੱਛਾ,
ਦੇਖ ਲੈ ਚੌਰੀ ਕਿਵੇਂ ਬੋਲਦੀ ਸੀਗੀ ਚੌੜੀ ਹੋ ਕੇ, ਆ ਕਿ ਮੈਂ ਜ਼ਮੀਨ ਲੈ ਕੇ ਜਾਊਂਗੀ, ਸ਼ਰਮ ਤਾਂ ਨਹੀਂ ਆਉਂਦੀ ਹੈਗੀ ਇਹਨੂੰ?
ਹਾਂ, ਚੱਲ ਕਿਵੇਂ ਮਰਜ਼ੀ, ਆਪਾਂ ਤਾਂ ਕਮਰੇ 'ਚ ਲੜਦੇ ਆਂ, ਆਪਾਂ ਇੰਨਾ ਤਾਂ ਆਪਾਂ ਕਦੇ ਲੜੀਆਂ ਨਹੀਂ ਸੀ, ਇਹਨੇ ਆ ਕੇ ਲੜਾਈ ਕਰਾਈ ਹੈ ਭਾਈ।
ਕੌਣ ਨਹੀਂ ਲੜਦਾ ਹੁੰਦਾ? ਜਿੱਥੇ ਕਹਿੰਦੇ ਹੁੰਦੇ ਦੋ ਭਾਂਡੇ ਹੁੰਦੇ ਨੇ ਤੇ ਖੜਕਦੇ ਹੁੰਦੇ ਨੇ। ਇਹ ਤਾਂ ਆਪਣਾ ਨਾ ਤਮਾਸ਼ਾ ਦੇਖਣ ਆਉਂਦੀ ਹੁੰਦੀ ਹੈ, ਇਹਦੇ ਸਾਹਮਣੇ ਲੜਨਾ ਆਪਾਂ।
ਹਾਂ, ਇਹ ਗੱਲ ਤੂੰ ਸੱਚੀ ਕਹੀ ਹੈਗੀ, ਇਹਦੇ ਸਾਹਮਣੇ ਜਲੂਸ ਨਹੀਂ ਦਿਖਾਉਣਾ ਹੈਗਾ, ਬਾਅਦ ਚ ਆਪਾਂ ਆਪਦਾ ਹਿਸਾਬ ਕਿਤਾਬ ਕਰ ਲਾਂਗੇ। ਚੱਲ ਕੋਈ ਨਾ ਫਿਰ।
ਆਹ ਦੇਖ, ਆਹ ਕਰੀ ਨਾ ਗੱਲ, ਮੈਂ ਵੀ ਤੈਨੂੰ ਹੀ ਕਹਿੰਦੀ ਸੀ। ਤੇ ਹੁਣ ਮੇਰੀ ਗੱਲ ਸੁਣਨ ਵਾਲੀ, ਆਪਦਾ ਜਿਹੜਾ ਕੁਝ ਖਾਣਾ ਪੀਣਾ ਹੋਊਗਾ ਨਾ ਆਪਦਾ ਆਪ ਬਣਾ ਕੇ ਖਾਊਗੀ। ਜੇ ਤੂੰ ਕੁਝ ਵੀ ਇਹਨੂੰ ਬਣਾ ਕੇ ਦਿੱਤਾ ਫਿਰ ਆਪਣੀ ਲੜਾਈ ਜ਼ਰੂਰ ਪਊਗੀ, ਦੱਸ ਤੈਨੂੰ ਮੈਂ।
ਮੈਂ ਤਾਂ ਉਹੀ ਨੀ ਉਹਨੂੰ ਬਣਾ ਕੇ ਦਿੰਦੀ ਹੈਗੀ, ਕੁਛ ਮਰਜ਼ੀ ਖਾਵੇ।
ਹਾਂ
ਲੈ ਆਪਾਂ ਕਿਉਂ ਬਣਾ ਕੇ ਦੇਵਾਂਗੇ ਬੌਲੀਏ, ਮਾਂ ਬੈਠੀ ਹੈ, ਮਾਂ ਦਊਗੀ ਭਾਈ ਬਣਾ ਕੇ।
ਆਹੋ ਦੇਵੇ ਆਪਦੀ ਧੀ ਨੂੰ।
ਹਾਂ
ਨਾਲੇ ਉਹ ਕਹਿੰਦਾ ਸੀ ਜਿਹੜਾ ਚੌਰਾ ਵੀ ਇਹਨਾਂ ਦੇ ਲਾਓ, ਹੁਣ ਉਸਨੇ ਤਾਂ ਪਵਾਏ ਨੇ ਆਪਣੇ ਛਿੱਤਰ।
ਹਾਂ ਹਾਂ, ਉਸੇ ਨੇ ਪਵਾੜੇ ਪਾਉਂਦਾ, ਉਹੀ ਗੱਲਾਂ ਕਰੇ ਕਰਕੇ।
ਹਾਂ ਕਹਿੰਦੇ ਹੁੰਦੇ ਨੇ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਨਾ, ਵੱਡਿਆਂ ਨੂੰ ਵੀ ਅਕਲ ਹੋਣੀ ਚਾਹੀਦੀ ਹੈ ਮਾੜੀ ਮੋਟੀ, ਸੋਹਣਾ ਲੱਗਦਾ ਨੂੰਹਾਂ ਦੇ ਛਿੱਤਰ ਪਵਾਉਣ ਦਾ।
ਨਹੀਂ ਆਹੋ ਨਾ, ਨਹੀਂ ਗੱਲ ਆਪਣੇ ਪੱਖ ਦੀ ਵੀ ਕਰ ਸਕਦਾ ਸੀ ਭਾਈ, ਹੈ ਜਾ ਕੇ ਧੀ ਕਣੀ ਖੜ ਗਿਆ।
ਹਾਂ ਗੱਲ ਤਾਂ ਇਹੀ ਹੈ ਵੀ ਸ਼ਾਂਤ ਕਰਨ ਨੂੰ ਲੜਾਈ ਸ਼ਾਂਤ ਵੀ ਤਾਂ ਕਰ ਸਕਦਾ ਸੀ, ਜਾਣ ਕੇ ਵਧਾਈ ਹੈ ਉਹਨੇ।
ਮੈਨੂੰ ਪਤਾ ਹੈ, ਉਹੀ ਕਰਦਾ ਹੈ, ਪਵਾੜੇ ਦੀ ਜੜ ਉਹੀ ਹੈ ਬਈ, ਉਹੀ ਕਹਿੰਦਾ ਹੈ ਵੀ ਆਪਦੀ ਧੀ ਨੂੰ ਜ਼ਮੀਨ ਮੰਗ ਤੂੰ, ਮੈਂ ਜ਼ਮੀਨ ਦੇਣ ਨੂੰ ਤਿਆਰ ਹਾਂ ਦੇਖ।
ਹਾਂ ਸਾਰਾ ਪਤਾ ਮੈਨੂੰ, ਇਹਨਾਂ ਦੀ ਨਾ ਰਲੀ ਮਿਲੀ ਭੁਗਤ ਹੈਗੀ।
ਹੂੰ ਹੂੰ
ਇਹ ਕਹਿੰਦੇ ਨੇ ਵੀ ਐਂ ਕਰਕੇ ਲੜਾਈ ਪਾ ਕੇ ਜ਼ਮੀਨ ਕੁੜੀ ਨੂੰ ਦੇ ਦਿੰਨੇ ਆ। ਹਾਂ
ਆਹੋ, ਸਾਰਾ ਹੀ ਪਤਾ ਮੈਨੂੰ। ਕੋਈ ਨਾ ਕੋਈ ਨਾ ਕੋਈ ਨਾ, ਫਿਰ ਜ਼ਮੀਨ ਆਪਾਂ ਵੀ ਲੈ ਜਾਣ ਦਿੰਦੀਆਂ ਹੈਗੀਆਂ।
ਮੈਨੂੰ ਤਾਂ ਐ ਨੀ ਸਮਝ ਆਉਂਦੀ ਵੀ ਐਡੀ ਕੀ ਗੱਲ ਹੋ ਗਈ ਸੀਗੀ ਜਿਹੜੇ ਚੱਕ ਕੇ ਉਹਨੂੰ ਫੋਨ ਮਾਰਤਾ ਨਾ, ਪ੍ਰਧਾਨ ਲੱਗੀ ਹੋਈ ਉਹ ਆਪਣੇ ਤੇ।
ਮੇਰੀ ਗੱਲ ਸੁਣ, ਆਪਾਂ ਵੀ ਕਹਿ ਦਿੰਦੇ ਆ ਭਾਈ ਸਾਡਾ ਆਪਦਾ ਆਪਦਾ ਹਿੱਸਾ ਦਿਓ, ਤੇਰਾ ਜਿੰਨਾ ਬਣਦਾ ਮੇਰਾ ਜਿੰਨਾ ਬਣਦਾ ਆਪਦਾ ਹਿੱਸਾ ਲੈ ਲੈ।
ਜਦੋਂ ਆਪਾਂ ਅੱਡ ਹੋਵਾਂਗੇ ਤਾਂ ਦੇਖੀਓ, ਪਰ ਆਪਾਂ ਵੀ ਇਹੀ ਕਰਦੇ ਆ ਹੁਣ।
ਹਾਂ, ਮੈਂ ਤਾਂ ਕਹਿਤਾ ਅੰਦਰ ਤੇਰੇ ਬਾਈ ਨੂੰ ਕਹਿਤਾ ਮਾਂ ਵੀ ਮੈਂ ਤਾਂ ਮੇਰਾ ਹਿੱਸਾ ਦਵਾ ਫਿਰ।
ਹਾਂ ਐ ਨੀ ਪੂਰਾ ਪਟਣਾ ਹੈਗਾ ਯਾਰ, ਜਦੋਂ ਜੀ ਕਰਦਾ ਮੂੰਹ ਚੱਕ ਕੇ ਆ ਜਾਂਦੀ ਹੈਗੀ।
ਹਾਂ,
ਇਹ ਜਿਹਦੇ ਘਰ ਵਾਲੇ ਦੂਜੇ ਦਿਨ ਤੋਰ ਦਿੰਦਾ ਇਹਨੂੰ,
ਉਹੀ ਤਾਂ ਗੱਲ ਹੈਗੀ, ਚੱਕ ਕੇ ਮੂੰਹ ਆ ਜਾਂਦੀ ਹੈ ਉਰੇ।
ਚੌਧਰ ਘੋੜਦੀ ਹੈ ਉੱਥੇ ਵੀ ਆਪਦੀ, ਉੱਥੇ ਵੀ ਕਹਿੰਦੀ ਉਹਦੀ ਚੱਲਦੀ ਹੈ, ਇੱਥੇ ਵੀ ਕਹਿੰਦੀ ਮੈਂ ਆਪਦੀ ਚਲਾਵਾਂ।
ਮੈਨੂੰ ਹਾਂ, ਆਪਦੀ ਚਲਾਊਗੀ, ਸਾਰੇ ਕਿਤੇ ਆਪਦੇ ਚਲਾਉਣ ਨੂੰ ਫਿਰਦੀ ਹੈ ਬਈ, ਆਪਾਂ ਨੂੰ ਘਰੋਂ ਕੱਢਣ ਨੂੰ ਫਿਰਦੀ ਹੈ ਇਹ।
ਚੱਲਣ ਨਹੀਂ ਦੀ ਦੇਣੀ ਆਪਾਂ ਪਰ। ਹਾਂ ਕੁਛ ਮਰਜ਼ੀ ਹੋ ਜੇ।
ਚੱਲ ਕੋਈ ਨਾ, ਹਾਰ ਆਪਾਂ ਵੀ ਨੀ ਮੰਨਦੇ ਹੈਗੇ, ਦੇਖਦੇ ਆਂ ਫਿਰ ਜ਼ਮੀਨ ਕਿਵੇਂ ਲੈ ਕੇ ਜਾਂਦੀ ਹੈ ਇਹ।
ਦੇਖ ਲੜੀਏ, ਅੱਜ ਤੱਕ ਨਾ ਬਾਵੇ ਨੇ ਮੇਰੇ ਤੇ ਉਂਗਲ ਵੀ ਨਹੀਂ ਸੀ ਚੱਕੀ ਤੇ ਅੱਜ ਇਹਨਾਂ ਕਰਕੇ ਨੇ ਹੱਥ ਚੱਕਤਾ।
ਨਹੀਂ ਹੋਰ ਪੁੱਛਣਾ, ਮੇਰੇ ਤਾਂ ਆਪ ਸਿਰ 'ਚ ਮਾਰ ਮਾਰ ਸਿਰ ਗੰਜਾ ਕਰਨ ਵਾਲਾ ਕਰਤਾ ਟੁੱਟ ਪੈਣੇ ਨੇ।
ਹੋਰ ਅੜੀਏ, ਮੈਂ ਤਾਂ ਆਪ ਤੈਨੂੰ ਇਹੀ ਕਹਿੰਦੀ ਸੀ, ਇੰਨਾ ਤਾਂ ਆਪਣਾ ਜਲੂਸ ਨਿਕਲ ਗਿਆ। ਐਂ ਕਰਦੇ ਆ, ਜਿੰਨੇ ਦਿਨ ਇਹ ਇੱਥੇ ਹੈ ਨਾ, ਤੂੰ ਆਪਦੇ ਪੇਕੇ ਵਗ ਜਾ, ਮੈਂ ਆਪਦੇ ਵਗ ਜਾਨੀ ਆ।
ਓਹੋ, ਤੂੰ ਵੀ ਜਿਵੇਂ ਬੋਲੀਆਂ ਗੱਲਾਂ ਕਰਦੀ ਐ ਪ੍ਰੀਤ, ਹੈ ਪੇਕੇ ਵਗ ਜਾ ਕਹਿੰਦੀ ਹੈ, ਉਰ ਸਾਰਾ ਘਰ ਖਾ ਜੂਗੀ ਇਹ ਮਗਰੋਂ ਆਪਣੇ ਉਹ ਜੇ ਬਾਗੇ ਆਪਣੇ ਤਾਂ ਮਾੜਾ ਮਾੜਾ ਮੋਟਾ ਡਰੂਗੀ ਵੀ, ਫਿਰ ਕਿਤੋਂ ਡਰੂਗੀ, ਡਰ ਖੁੱਲ ਜੂਗਾ, ਸਾਰਾ ਘਰ ਚਕਾ ਦੂਗੀ ਚੱਕ ਕੇ ਮੰਮੀ ਨੂੰ।
ਸਹੀ ਗੱਲ ਹੈ ਤੇਰੀ, ਉਹ ਤਾਂ ਹੈਗੀ ਪਹਿਲਾਂ ਹੀ ਆਪਦੀ ਧੀ ਨੂੰ ਖਵਾਈ ਜਾਂਦੀ ਜਿਹੜਾ ਕੁਛ ਆਉਂਦਾ ਹੈਗਾ।
ਹਾਂ, ਸਾਰਾ ਤਾਂ ਘਰ ਖਾ ਗਈ ਆਪਣਾ, ਉਰੋਂ ਤਾਂ ਸਾਰਾ ਕੁਝ ਲੈ ਕੇ ਜਾਂਦੀ ਹੈਗੀ, ਦੁੱਧ ਦੀਆਂ ਬੋਤਲਾਂ ਉਰੋਂ ਲੈ ਕੇ ਜਾਂਦੀ ਹੈ, ਸਾਰਾ ਕੁਝ ਲੈ ਕੇ ਜਾਂਦੀ ਹੈ ਲੈ ਉਰੋਂ।
ਚੱਲ ਮੇਰੀ ਗੱਲ ਸੁਣ, ਹੁਣ ਧਿਆਨ ਰੱਖੀ, ਜੇ ਐਤਕੀ ਬੁੜੀ ਨੇ ਇਹਨੂੰ ਸੂਟ ਦੇ ਦਿੱਤਾ ਨਾ ਚੱਕ ਕੇ, ਉਹਦੀਆਂ ਲੱਤਾਂ ਮੈਂ ਤੋੜੂੰਗੀ।
ਕੋਈ ਨਾ, ਮੈਂ ਵੀ ਤੇਰੇ ਨਾਲ ਹੀ ਆ।
ਹਾਂ,
ਲੈ ਕੇ ਜਾਣ ਦੇ ਸੂਟ ਇਹਨੂੰ।
ਹਫ਼ਤੇ ਬਾਅਦ ਆਈਂਦੇ ਮੂੰਹ ਚੱਕ ਕੇ, ਜਦੋਂ ਜੀ ਕਰਦਾ ਹਰੇਕ ਚੀਜ਼ ਨੂੰ ਚੱਕ ਕੇ ਫੜਾ ਦਿੰਦੀ ਹੈਗੀ।
ਚੱਲ ਕੋਈ ਨਾ, ਬਾਹਲਾ ਨਾ ਬੋਲ, ਇੱਥੇ ਖੜੀਆਂ ਸੁਣਨ ਲੱਗ ਰਹੀਆਂ ਹੋਣਗੀਆਂ ਦੋਨੇ ਮਾਵਾਂ ਧੀਆਂ।
ਸੁਣੀ ਜਾਣ ਦੇ, ਆਪਾਂ ਇਹਨਾਂ ਸਾਹਮਣੇ ਲੜਨ ਵਾਲੇ ਜਲੂਸ ਨਹੀਂ ਦਿਖਾਉਣਾ ਆਪਾਂ ਹੁਣ।
ਨਾ ਲੜਦੇ ਨਹੀਂ ਹੈਗੇ, ਫਿਰ ਤਾਂ ਇਹਨਾਂ ਨੂੰ ਐ ਹੋ ਜਾਊਗਾ, ਹੁਣ ਇਹਨਾਂ ਨੂੰ ਪਤਾ ਤਾਂ ਲੱਗ ਜੂ ਵੀ ਏਕਾ ਹੋ ਗਿਆ।
ਹਾਂ ਹੂੰ ਐ ਕਰ, ਤੂੰ ਵੀ ਜਾ ਕੇ ਰੈਸਟ ਕਰ ਤੇ ਮੈਂ ਵੀ ਕਰਦੀ ਹਾਂ।
ਏਕਾ ਹੀ ਦਿਖਾਉਣਾ ਬਸ, ਆਪੇ ਕਰਨਗੇ ਕੁੜੀ ਮਾਵਾਂ ਧੀਆਂ ਕੰਮ।
ਆਪ ਹੀ ਕਰਨਗੇ ਆਪਦਾ ਦਾਲ ਪਾਣੀ ਆ।
ਆ ਜਾ ਰੈਸਟ ਕਰਦੇ ਆਪਾਂ ਤਾਂ।
ਉਹ ਠੇਕਾ ਲਿਆ ਸੀ, ਨੌਕਰਾਣੀਆਂ ਲੱਗੇ ਇਹਨਾਂ ਦੀਆਂ।
ਫੋਨ ਪਤਾ ਨਹੀਂ ਕਾਹਤੋਂ ਕਰਤਾ ਹੈ। ਭਾਈ ਜਾਣਾ ਪੈਂਦਾ ਹੁਣ, ਨਾ ਤਾਂ ਸਰੇ ਆਪਦਾ ਤਾਂ ਛੱਡਣਾ ਪੈਂਦਾ ਕੰਮ ਕਾਰ। ਐਂ ਤੀ ਵੀ ਚੱਲ ਆਹ ਤੂੜੀ ਤੰਦ ਜੀ ਦਾ ਰਹਿ ਗਿਆ ਤੀ, ਹੋਰ ਤਾਂ ਦਾਣਾ ਫੱਕਾ ਸਾਂਭ ਗਿਆ ਤੀ। ਹਨੇਰੀ ਬੁੱਲੇ ਦਾ ਹੁੰਦਾ ਚੱਲ ਕਿਹੜਾ ਸਮਝ, ਇਹ ਵੀ ਨਹੀਂ ਸਰਦਾ ਭਾਈ। ਚੱਲ ਇੱਧਰ ਵੀ ਆਉਣਾ ਪਊ ਜਦੋਂ ਫੋਨ ਕਰਤਾ ਖੜੇ ਪੈਰ ਆ। ਚਾ ਮਰਖਿਆ ਗੇਟ। ਓ ਜਵਾਖੋ ਖੁੱਲ ਗਿਆ।
ਲੈ ਬਾਈ ਆ ਗਿਆ।
ਇਹ ਕਿਵੇਂ ਲੱਗੂਆ? ਚੱਲ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਠੀਕ ਆ ਮੈਂ ਤਾਂ ਵਧੀਆ। ਕਿਵੇਂ ਫੋਨ ਕਰਤਾ ਹੀ ਕੱਟਦਾ ਨਾ ਕੋਈ ਗੱਲਬਾਤ ਸਮਾਰ ਕੇ ਹੈ?
ਕੀ ਦੱਸਾਂ ਬਾਈ, ਉਰੇ ਤਾਂ ਕਲੇਸ਼ ਹੋਇਆ ਪਿਆ, ਤਾਂ ਹੀ ਬੁਲਾਇਆ ਤੈਨੂੰ ਮੈਂ।
ਉਹ ਤੁਹਾਡੀ ਮੇਰੇ ਦਾ ਪਹਿਲੀ ਮੱਥਾ ਠਣਕ ਗਿਆ ਤੀ, ਮੈਨੂੰ ਤਾਂ ਪਤੀ ਤੀ ਆਹ ਧੜ ਲਿਪੀ ਜਾਂਦੇ ਦੀ ਤੂੜੀ ਵਾਲੀ, ਉਹ ਹਰ ਕੇ ਭਈ ਉੱਥੋਂ ਬਚਾ ਲਊ। ਮੈਂ ਤਾਂ ਅੱਖਾਂ ਦਾ ਕਰਾ ਰੱਖਿਆ, ਦੇਖ ਮੈਂ ਇੱਥੋਂ ਤਾਂ ਬਣਦਾ ਨਹੀਂ ਕੰਮ। ਮੈਂ ਤਾਂ ਉਹ ਕਹਿੰਦੇ ਕੰਮ ਵਾਲੇ ਆਪਣੇ ਕਹਿੰਦੇ ਤਾਇਆ ਸਿਆਣਾ ਚੱਲ ਕੋਲੇ ਬੈਠਾ ਰਹਿ।
ਬਾਈ ਉਹ ਤਾਂ ਮੈਨੂੰ ਵੀ ਪਤਾ ਸੀ ਵੀ ਤੁਹਾਡੇ ਕੰਮ ਦਾ ਟਾਈਮ।
ਹਾਂ
ਕੀ ਕਰਾਂ, ਉਰੇ ਵੀ ਸਾਡੇ ਤਾਂ ਦੋਏ ਬਹੂਆਂ ਨੇ ਸਾਨੂੰ ਦੁਖੀ ਕਰਿਆ ਪਿਆ, ਤਪਾਇਆ ਪਿਆ, ਰੋਜ਼ ਦਾ ਕਲੇਸ਼ ਆ। ਉਹ ਕੁੜੀ ਬੁਲਾਈ ਤੀ, ਕੁੜੀ ਨਾਲ ਵੀ ਲੜ ਪਈਆਂ ਉਹ ਤਾਂ।
ਉਹ ਤੁਹਾਡੇ
ਨਾ ਤਾਂ ਉਹ ਆਪਸ ਚ ਬਣਾ ਕੇ ਖਾਣ ਦੋਏ, ਹੁਣ ਕੁੜੀ ਨਾਲ ਲੱਗ ਗਈਆਂ ਦੋਏ।
ਬਸ ਅੱਜ ਕੱਲ ਦਾ ਤਾਂ ਆਈ ਆ ਭਾਈ ਗੁੱਡੀ, ਕੀ ਕਰੀਏ ਇਹਨਾਂ ਦਾ ਹੈ, ਕੰਮ ਇਹਨਾਂ ਤੋਂ ਬਣਦਾ ਨਹੀਂ, ਲੜਾਈ ਇਹ ਕਰਦੇ ਨੇ ਜ਼ਿਆਦੇ।
ਬਸ ਬਾਈ ਹੁਣ ਤਾਂ ਕਿਸੇ ਨੂੰ ਦੱਸਣ ਜੋਗੇ ਵੀ ਨਹੀਂ ਹੈਗੇ। ਅਗਲਾ ਕਹੂਗਾ ਦੱਸ ਦੋਏ ਮੁੰਡੇ ਵਿਆਹ ਲਏ, ਦੋਵਾਂ ਦੀ ਨਹੀਂ ਆਪਸ ਚ ਬਣਦੀ। ਮੁੰਡੇ ਤਾਂ ਤੈਨੂੰ ਪਤਾ ਮੇਰੇ ਸਾਊ ਨੇ, ਦੋਨਾਂ ਦਾ ਪਿਆਰ ਬਥੇਰਾ, ਬਸ ਆ ਬਹੂਆਂ ਹੀ ਨਹੀਂ ਚੱਜ ਦੀਆਂ ਆਈਆਂ।
ਉਹ ਭਾਈ ਜੇ ਮੁੰਡੇ ਨਰਮ ਨੇ ਤਾਂ ਹੀ ਤਾਂ ਇਹ ਸਿਰ ਚੜ ਗਈਆਂ ਹੈ।
ਨਹੀਂ ਕਾਹਨੂੰ ਆਹ ਦਿਨ ਆਉਂਦੇ ਹੈ, ਕਾਹਨੂੰ ਤੁਸੀਂ ਦੁਖੀ ਹੁੰਦੇ, ਕਾਹਨੂੰ ਭਈ ਗਾਹਾਂ ਸਾਡੇ ਵਰਗਿਆਂ ਨੂੰ ਚੱਲ ਆਉਣਾ ਤਾਂ ਪੈਂਦਾ ਹੈ, ਪਰ ਕਿੱਥੇ ਦਾ ਸੁੱਖੀ ਸਾਂਦੀ ਮਿਲਣ ਆਉਂਦੇ ਹੈ।
ਮੈਨੂੰ ਤਾਂ ਉਹੀ ਇਹ ਕਹਿੰਦਾ ਸੀ, ਕਹਿੰਦਾ ਤੇ ਪੇਕਿਆਂ ਨੂੰ ਫੋਨ ਕਰ ਦੇ, ਇਹਦੇ ਮਾਂ-ਬਾਪ ਨੂੰ ਦੱਸ। ਮੈਂ ਕਿਹਾ ਚੱਲ ਕਾਹਨੂੰ ਇੰਨੇ ਵਾਧੇ ਵਧਾਉਣੇ ਨੇ, ਬਾਈ ਨੂੰ ਇਹ ਬੁਲਾ ਲੈਂਦੇ ਆ, ਉਹੀ ਬਿਠਾ ਕੇ ਸਮਝਾ ਦਊਗਾ ਜੇ ਸਮਝ ਜਾਣ। ਕਾਹਨੂੰ ਕਲੇਸ਼, ਅੱਡ ਹੋਣ ਨੂੰ ਫਿਰਦੀਆਂ ਨੇ ਬਾਈ, ਹੋਰ ਤਾਂ ਕੋਈ ਚੱਕਰ ਨਹੀਂ, ਬਸ ਆਏਂ ਆ ਵੀ ਅਸੀਂ ਅੱਡ ਹੋ ਜਾਈਏ।
ਅੱਡ ਹੋਣ ਨੂੰ ਇਦੋਂ ਪਹਿਲਾਂ ਕੀ ਬਣਾਤਾ ਕਹਦੇ ਤੁਸੀਂ ਨੇ?
ਬਸ ਚੱਲ ਆ ਜਾ, ਬੈਠ ਕੇ ਹੀ ਗੱਲ ਕਰਦੇ ਆ।
ਚੱਲ ਆ। ਹਾਂ, ਅੱਡ ਹੋਣਾ ਇਹਨਾਂ ਨੇ ਆਉਣ ਸਾਰੀ ਹੋ ਜਾਓ ਫਿਰ ਕੱਲੀਆਂ ਕਹਦੇ ਪਈ।
ਆ ਜਾ ਬਾਈ।
ਆ ਗਏ ਭਈ, ਮਸਾਂ ਆਇਆ ਮੈਂ ਤਾਂ, ਗੋਡੇ ਦੁਖਦੇ ਨੇ ਇੱਕ ਤਾਂ ਨਾ ਸਰਕਾਰੂ ਰੋਕਣਾ ਇੱਥੇ ਪਈ ਤੁਹਾਡੇ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਭਾਈ।
ਮੈਂ ਪਾਣੀ ਲੈ ਕੇ ਆਉਣੀ ਆ, ਬੈਠ ਜਾ ਬਾਵੇ।
ਬਹਿ ਗਿਆ।
ਮਾਮਾ ਆਇਆ ਪੁੱਤ ਤੇਰਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਮਾਮਾ ਘਰੇ ਠੀਕ ਸੀ ਸਾਰੇ?
ਠੀਕ ਹੋ?
ਠੀਕ ਤੀ ਭਾਈ, ਸਾਰੇ ਵਧੀਆ।
ਨਾ ਮਾਮਾ, ਊਂ ਤਾਂ ਤੂੰ ਕਹਿ ਦਿੰਦਾ ਮੈਨੂੰ ਆਏ ਐ ਐ ਐ, ਮੇਰੀ ਘਰ ਚ ਨਹੀਂ ਚੱਲਦੀ ਐ ਨਾ, ਤੈਨੂੰ ਇੱਕ ਛੋਟਾ ਜਿਹਾ ਮੋਬਾਈਲ ਹੀ ਦਵਾ ਦੇਣ, ਬੰਦਾ ਫੋਨ ਹੀ ਕਰਦੇ ਅੱਡੇ ਤੋਂ ਜਾ ਕੇ ਲੈ ਆਉਣਾ।
ਫੋਨ ਤਾਂ ਲੈ ਲਿਆ ਦੀ ਭਾਈ ਮੈਂ ਦੋ ਤਿੰਨ ਵਾਰੀ, ਮੈਥੋਂ ਤਾਂ ਨੰਬਰ ਕੋਈ ਗਲਤ ਦਬ ਗਿਆ ਭਾਈ, ਗਲਤ ਜਾ ਲੱਗਿਆ ਉਹ ਤਾਂ, ਮੈਂ ਤਾਂ ਅੱਕ ਕੇ ਘਰੀਂ ਫੜਾਤਾ, ਮੈਂ ਤਾਂ ਰੱਖੀ ਨਹੀਂ ਭਾਈ ਮੁੜ ਕੇ ਫਿਰ। ਹੋਰ ਸੁੱਖੇ ਕਿਵੇਂ ਆ ਭਾਈ?
ਠੀਕ ਆ ਬਸ ਬਾਈ, ਤੈਨੂੰ ਪਤਾ ਹੀ ਆ ਜਿਹੜਾ ਟਾਈਮ ਲੰਘਦਾਗਾ।
ਨਾ ਮਾਮਾ, ਆਪ ਕਿਹੜਾ ਫੋਨ ਮਿਲਾਉਣਾ ਜ਼ਰੂਰੀ ਹੁੰਦਾ ਹੈ? ਤੂੰ ਨਾ ਡਾਇਰੀ ਰੱਖ ਲੈ ਛੋਟੀ ਜਿਹੀ, ਉਹਦੇ ਸਾਰੇ ਦੇ ਨੰਬਰ ਲਿਖ ਲੈ, ਜਦੋਂ ਕੋਈ ਤੈਨੂੰ ਰਾਹ 'ਚ ਮਿਲਦਾ ਹੈ ਅੱਡੇ ਤੇ, ਉਹ ਤੋਂ ਮਿਲਵਾ ਲਿਆ ਕਰ।
ਹਾਂ, ਇਹ ਤਾਂ ਗੱਲ ਠੀਕ ਹੈ ਭਾਈ।
ਹੁਣ ਬੱਸ 'ਚ ਕਿੰਨੀਆਂ ਸਵਾਰੀਆਂ ਹੁੰਦੀਆਂ, ਜਦੋਂ ਮਰਜ਼ੀ ਨੰਬਰ ਮਿਲਾ ਲੈਂਦਾ, ਅੱਡੇ ਤੇ ਜਾ ਕੇ ਤੈਨੂੰ ਮੈਂ ਲੈ ਆਉਂਦਾ। ਆ ਹੜ ਕਰਦਾ ਆਇਆ ਧੁੱਪੇ ਤੂੰ।
ਹੋਰ
ਹੋਰ ਹੁਣ
ਦਿਮਾਗ ਤੇ ਨਹੀਂ ਬਸ ਭਾਈ, ਹੁਣ ਉਮਰ ਦੇ ਹਿਸਾਬ ਨਾਲ ਦਿਮਾਗ ਵੀ ਜਾਈ ਜਾਂਦਾ ਨਾ, ਹੈ ਐ ਫਰਕ ਪੈ ਜਾਂਦਾ। ਕਿਉਂ ਤੁਸੀਂ ਨੇ, ਮੈਂ ਤਾਂ ਇਹੀ ਕਹਿੰਦਾ ਸੀ, ਮੈਂ ਤਾਂ ਆਪਣੇ ਦਾ ਸਾਹਮਣੇ ਧੜ ਲਿਪੀ ਜਾਂਦੇ ਦੀ ਦਿਹਾੜੀ, ਉੱਥੋਂ ਆਇਆ ਭਾਈ ਕੰਮ ਛੱਡ ਕੇ। ਕੀ ਹੋ ਗਿਆ ਬਾਬੇ, ਕਿਉਂ ਕਲੇਸ਼ ਕਰ ਰੱਖਿਆ ਭਾਈ?
ਮਾਮਾ ਮੈਂ ਤਾਂ ਕਾਹਦਾ ਕਲੇਸ਼ ਕਰਨਾ, ਕਲੇਸ਼ ਤਾਂ ਜਿਨ੍ਹਾਂ ਨੇ ਕਰਿਆ ਬਸ ਉਹਨਾਂ ਨੇ ਕਰਿਆ।
ਕਲੇਸ਼ ਤਾਂ ਮਾਮਾ ਸਾਰਾ ਬੁੜੀਆਂ ਦਾ ਪਾਇਆ ਹੋਇਆ ਹੈ। ਇਹਨਾਂ 'ਚ ਤਾਂ ਦੋਹੇ ਭਰਾਵਾਂ 'ਚੋਂ ਹੀ ਇਤਫਾਕ ਹੈਗਾ, ਪਹਿਲਾਂ ਵਾਲਾ ਰਹੂਗਾ ਵੀ, ਮੈਨੂੰ ਇੰਨਾ ਕੁ ਵਿਸ਼ਵਾਸ ਹੈ ਆਪਣੇ ਦੋਹੇ ਭਰਾਵਾਂ ਤੇ। ਇਹ ਦੋਹੇ ਆਪਸ 'ਚ ਰਲ ਕੇ ਕੱਟ ਕੇ ਰਾਜੀ ਨਹੀਂ ਹੈਗੀਆਂ। ਇਹ ਚਾਹੁੰਦੀਆਂ ਨੇ ਵੀ ਜੇ ਅਸੀਂ ਅੱਡ ਹੋਈਏ ਤਾਂ ਇਹ ਅੱਡ ਹੋਣ। ਅਸੀਂ ਮਾਮਾ ਚਾਹੁੰਦੇ ਨਹੀਂ ਹੈਗੇ, ਨਾ ਮੇਰੇ ਮਾਪਿਓ ਚਾਹਣ।
ਹੱਕ ਨਹੀਂ ਬਣਦਾ ਭਾਈ।
ਹਾਂ, ਕੀ ਗੱਲ ਬਈ, ਮੇਰੇ ਮਾਪਿਓ ਨੇ ਮਾਮਾ ਐ ਘਰ ਜੋੜਿਆ ਸੀਗਾ।
ਫਿਰ ਉਹੀ ਤਾਂ ਗੱਲ ਆ ਭਾਈ, ਉਹ ਤਾਂ ਰੋਟੀ ਦੇ ਟੋਕਰੇ ਢੋਂਦੀ ਮਰ ਗਈ ਤੇਰੀ ਮਾਂ ਤਾਂ। ਤਾਂ ਹੀ ਕਹਿਣਾ ਬਾਬੇ, ਤੁਸੀਂ ਤਾਂ ਦੋ ਦੋ ਮਾਰੋ ਛਿੱਤਰ ਭਾਈ, ਕਿਉਂ ਚਮਲਾਈਆਂ ਨੇ ਹੈ, ਕਿਉਂ ਸਿਰ ਚਾੜੀਆਂ ਨੇ ਤੁਸੀਂ? ਤੀਜੇ ਦਿਨ ਕੇਕ ਕੱਟ ਲੈਣੇ ਹੋ ਲਿਆ ਕੇ।
ਉਹ ਮਾਮਾ ਮੈਂ ਤਾਂ ਬਥੇਰਾ ਸਮਝਾਉਣਾ, ਬਥੇਰੇ ਵਾਰ ਚਾਪੜੇ ਵੀ ਲਾਏ ਨੇ, ਪਰ ਕਰੀਏ ਕੀ ਹੈ, ਹਿੰਡ ਨੂੰ ਪਿੱਛਾ ਨਹੀਂ ਦਿੰਦੀਆਂ ਹੈਗੀਆਂ।
ਵੀਰੇ ਨਾਲ ਥੱਪੜ ਲਾਉਣ ਨਾਲੋਂ ਸੁਧਰਨ ਵਾਲੀਆਂ ਹੈਗੀਆਂ ਨੇ, ਉਹ ਤਾਂ ਦੁੱਗਣੀਆਂ ਚੰਬਲ ਜਾਂਦੀਆਂ।
ਲੈ ਬਾਈ ਪਾਣੀ ਪੀ ਲੈ।
ਉਹ ਪਹਿਲਾਂ ਹੀ ਸਿਰ ਚੜ੍ਹਦੀਆਂ ਭਾਈ, ਪਹਿਲਾਂ ਤੁਸੀਂ ਲਾਡਲਾ ਘੋਲ ਰੱਖਿਆ।
ਪਰ ਉਹ ਕਰੀਏ ਕੀ ਬਾਈ।
ਹੂੰ।
ਮਾਮਾ।
ਚੱਲ ਇਹ ਤਾਂ ਐ ਸੋਚਿਆ ਸੀਗਾ ਵੀ ਐ ਨਾ ਸਮਝਣ ਵੀ ਇਸ ਘਰ ਦੀਆਂ ਨੂੰਹਾਂ ਨੇ ਤਾਂ ਧੀਆਂ ਬਣਾ ਕੇ ਰੱਖਿਆ ਸੀ, ਪਰ ਨਹੀਂ ਰਹੀਆਂ ਹੁਣ ਉਹਨਾਂ ਦੇ ਸਾਰੇ ਆ।
ਹੁਣ ਮਾਮਾ ਅਸੀਂ ਤਾਂ ਤੈਨੂੰ ਤਾਂ ਹੀ ਬੁਲਾਇਆ ਹੈ। ਬੁਲਾਇਆ ਤਾਂ ਇਹਨਾਂ ਨੇ ਮੈਨੂੰ ਵੀ ਸੀ, ਪਰ ਮੇਰੀ ਤਾਂ ਇਹਨਾਂ ਨੇ ਇੱਕ ਨਹੀਂ ਸੁਣੀ, ਨਾ ਮੇਰੀ ਇਹਨਾਂ ਨੇ ਚੱਲਣ ਦਿੱਤੀ। ਮੈਂ ਤਾਂ ਇਹਨਾਂ ਨੂੰ ਬਥੇਰਾ ਦਬ ਕੇ ਵੀ ਮਾਰੇ, ਜ਼ਮੀਨ ਲੈ ਕੇ ਜਾਊਂਗੀ, ਐ ਕਰੂੰਗੀ। ਹੁਣ ਮੈਂ ਕੀ ਦੱਸਾਂ ਮੈਨੂੰ ਇਹ ਕੀ ਕੁਛ ਬੋਲੀਆਂ ਨੇ। ਠੀਕ ਹੈ, ਤੂੰ ਮਾਮਾ ਇਹਨਾਂ ਨਾਲ ਤਰੀਕੇ ਨਾਲ ਗੱਲ ਕਰੀ। ਇਹ ਬੋਲਣ ਵੇਲੇ ਇਹਨਾਂ ਨੇ ਐ ਨਹੀਂ ਦੇਖਣਾ ਵੀ ਮਾਮਾ ਹੈ ਸਾਡਾ, ਫੁੱਫੜ ਹੈ ਕਿ ਕੀ ਲੱਗਦਾ ਸਾਡਾ।
ਚੱਲ ਕੋਈ ਨਾ ਭਾਈ, ਹੈ ਕਿੱਥੇ ਨੇ ਹੁਣ?
ਬਾਵੇ, ਚਾਹ ਮੈਂ ਬਣਾਵਾਂ ਪੁੱਤ? ਨਹੀਂ ਕਹਿ ਦਿੰਦਾ ਪ੍ਰੀਤ ਨੂੰ।
ਸਾਰਾ ਕੁਝ ਤੂੰ ਹੀ ਕਰੀ ਜਾ, ਉਹਨਾਂ ਦਾ ਨਾ ਕੁਝ ਕਰਵਾਈ।
ਫਿਰ ਹੁਣ ਚਾਹ ਪਾਣੀ ਤਾਂ ਦੇਣਾ ਹੀ
ਆ ਉਹੀ
ਜੇ ਪਾਣੀ ਭਰਦੀ ਆਈਆਂ ਤਾਂ ਹੀ ਤਾਂ ਉਹ ਦਿਨ ਦੇਖਣੇ ਪੈ ਗਏ।
ਆ।
ਆਹੀ ਹੈ ਭਾਈ, ਤਾਂ ਹੀ ਤਾਂ ਉਹ ਸਿਰ ਚੜੀਆਂ ਨੇ ਹੈ। ਜੇ ਗੋਹੇ ਦਾ ਬੱਠਲ ਸਿਰ ਤੇ ਧਰਿਆ ਹੋਵੇ, ਕਾਹਨੂੰ ਔੜਨਾ ਲੜਾਈ ਵਾਲੀਆਂ ਗੱਲਾਂ।
ਵੀਰੇ, ਉਹਨੂੰ ਬੋਲ ਮਾਰ ਮੈਡਮ ਨੂੰ।
ਪ੍ਰੀਤ, ਓ ਪ੍ਰੀਤ।
ਮੈਂ ਤਾਂ ਕਹਿੰਦੀ ਆ ਮੈਂ ਹੀ ਬਣਾ ਦਿੰਨੀ ਆ।
ਕਾਹਨੂੰ ਬਣਾ ਦਿੰਨੀ ਆ ਮਾਂ, ਕਿੰਨੇ ਚਿਰ ਤੂੰ ਬਣਾਈ ਜਾਏਂਗੀ? ਉਹ ਮਾਮਾ ਆਇਆ, ਉੱਠ ਕੇ ਆ ਯਾਰ ਬਾਹਰੇ।
ਧੀ ਪੁੱਤ
ਰਹਿੰਦੇ ਖੁੰਦੇ ਏਸੀ ਲਾ ਕੇ ਦੇ ਤੇ ਭਾਈ ਹੈ।
ਚਲ ਮਾਮਾ, ਉਹ ਤਾਂ ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ, ਲਾਉਣੇ ਪੈਂਦੇ ਨੇ, ਪਰ ਗੱਲ ਪਤਾ ਕੀ ਆ, ਘੱਟੋ ਘੱਟ ਕੰਮ ਤਾਂ ਕਰਨ, ਘਰ 'ਚ ਸੁੱਖ ਸ਼ਾਂਤੀ ਬਣਾਈ ਰੱਖਣ, ਉਹ ਨਹੀਂ ਰੱਖਦੀਆਂ ਪਤੰਦਰਨੀਆਂ।
ਸੁੱਖ ਤਾਂ ਮਾਮਾ ਸਾਰਾ ਦਿੱਤਾ ਉਹਨਾਂ ਨੂੰ, ਮੇਰੇ ਮਾਪਿਆਂ ਨੇ ਇੰਨਾ ਵਧੀਆ ਘਰ ਬਣਾ ਕੇ ਦੇਤਾ। ਨਹੀਂ ਮੁੰਡੇ ਘਰ ਬਣਾਇਆ ਕਰਦੇ ਨੇ ਹੈ।
ਉਹੀ ਤਾਂ ਗੱਲ ਹੈ ਭਾਈ, ਮੁੰਡੇ ਦਾ ਹਜੇ ਇਹਨਾਂ ਦੇ ਸਾਰਾ ਤਾਂ ਹੁਣ ਤੱਕ ਇਹ ਕਰੀ ਜਾਂਦੇ ਨੇ ਦੋਨੇ ਜੀ ਹੈ, ਹਜੇ ਤੱਕ ਨਹੀਂ ਇਹ ਤਾਂ ਬੈਠੇ।
ਗੱਲ ਤਾਂ ਉਹੀ ਆ, ਖਾਂਦੇ ਪੀਂਦੇ ਟੀਟਨੇ ਮਾਰਦੇ ਆ, ਬਥੇਰਾ ਰਿਸ਼ਤਾ ਕਰਦੇ ਆ, ਪਰ ਇਹ ਕੁਛ ਸਮਝਣ ਵੀ।
ਉਹ ਵੱਡੀ ਕਿੱਧਰ ਆ ਨਾਲੇ?
ਅੰਦਰ ਹੀ ਹੋਣੀ, ਹੋਰ ਪਤਾ ਨੀ ਕਿੱਧਰ ਗਏ, ਇਹਨਾਂ ਜਾਣਾ ਕਿੱਥੇ ਆ।
ਭਾਬੀ,
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ।
ਇਹ ਭਾਬੀ ਜੱਸੀ।
ਪ੍ਰੀਤ, ਚਾਹ ਬਣਾ ਲੈ ਮਾਮੇ ਵਾਸਤੇ, ਸਾਰੇ ਪੀ ਲਾਂਗੇ, ਨਾਲੇ ਸਾਰੇ ਵਾਸਤੇ ਬਣਾ ਲਈ ਨਾਲੇ।
ਹਾਂਜੀ ਹਾਂਜੀ, ਮੈਂ ਬਣਾ ਦਿੰਨੀ ਆ। ਲੈ ਚਾਹ ਲਈ ਐਡੀ ਕਿੱਡੀ ਕੀ ਗੱਲ ਆ, ਤੁਸੀਂ ਨਾ ਦੀਦੀ ਨੂੰ ਆਵਾਜ਼ ਨਾ ਮਾਰਿਓ, ਉਹਨੂੰ ਰੈਸਟ ਕਰ ਲੈਣ ਦਿਓ ਵਿਚਾਰੀ ਨੂੰ।
ਕਿਉਂ ਵੀਰੇ, ਕਰਦੀ ਹੈ ਨਾ ਗਿਰਗਟ ਨੂੰ ਵੀ ਫੇਲ।
ਚੱਲ ਬਹਾਨਾ, ਹੁਣ ਚਾਹ ਤਾਂ ਬਣਾ ਲੂਗੀ।
ਹਾਂਜੀ, ਮੈਂ ਬਣਾ ਕੇ ਲਿਆਉਂਦੀ ਆ।
ਇਹਦਾ ਸਿਆਣੀ ਲੱਗਦੀ ਹੈ ਲੜਕੀ ਬਾਵੇ।
ਆ ਵੱਡੀ ਉਦੋਂ ਵੀ ਸਿਆਣੀ ਹੈ।
ਮਾਮਾ ਆ ਰਿਹਾ ਹੈ। ਸਤਿ ਸ਼੍ਰੀ ਅਕਾਲ ਮਾਮਾ ਜੀ।
ਹਾਂ, ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੈ?
ਮੈਂ ਤਾਂ ਠੀਕ ਹਾਂ, ਤੁਸੀਂ ਅੰਦਰ ਹੀ ਜਵਾਕੋ ਕਿਉਂ ਵੜੇ ਰਹਿੰਦੇ ਹੋ ਹੈ? ਤਾਂ ਹੀ ਤਾਂ ਭਾਈ ਬਿਮਾਰ ਰਹਿੰਦੀ ਐ ਤੂੰ। ਮਾੜੀ ਮੋਟੀ ਧੁੱਪ ਸਰੀਰ ਨੂੰ ਲਵਾ ਲਿਆ ਕਰੋ।
ਚਲੋ ਚਾਹ ਕਰਦੀ ਆ ਮਾਮਾ ਮੈਂ।
ਕੋਈ ਨਾ ਭਾਬੀ, ਛੋਟੀ ਭਾਬੀ ਬਾਗੀ ਚਾਹ ਕਰਨ। ਵੈਸੇ ਵੀ ਤੁਸੀਂ ਬਾਰੀ ਵੱਟੀ ਕੰਮ ਕਰਨੇ ਹੁੰਦੇ ਆ, ਤੁਸੀਂ ਐਂ ਕਰਿਓ, ਤੁਸੀਂ ਰੋਟੀ ਬਣਾ ਲਿਓ।
ਅੱਛਾ, ਨਾ ਨਾ, ਕੋਈ ਨਾ, ਮੈਂ ਹੈਲਪ ਕਰਾ ਦਿੰਨੀ ਆ, ਫਿਰ ਕੀ ਹੁੰਦਾ ਵਿਚਾਰੀ ਦੀ। ਕਰਾਉਣੀ ਆ ਮਾਮਾ ਮੈਂ ਹੈਲਪ ਉਹਦੀ। ਹਾਂ।
ਆਲਾ ਭਾਈ, ਕੀ ਕਹਿੰਦੀ ਐ ਇਹ?
ਕਹਿਣਾ ਕੀ ਆ ਮਿੱਠੂ, ਗਿਰਗਟ ਦਾ ਤਾਂ ਨਾਂ ਹੀ ਬਦਨਾਮ ਹੈ, ਰੰਗ ਤਾਂ ਸਾਡੇ ਘਰੇ ਬਦਲਦੇ ਆ। ਹਜੇ ਕੀ ਆਏ ਤਾਂ ਦੇਖੀ ਜਾਈ ਕਿਹੜੇ ਕਿਹੜੇ ਰੰਗ ਬਦਲੇ ਜਾਣਗੇ।
ਰੰਗ ਤਾਂ ਚੱਲ ਸੁੱਖੇ ਪਾਉਣੀ ਨੇ ਭਾਈ ਕੱਪੜਿਆਂ ਦੇ, ਉਮਰ ਹੈ ਜਵਾਕਾਂ ਦੀ, ਗੱਲ ਤਾਂ ਐ ਵੀ ਕੰਮ ਤਾਂ ਕਰਨਾ।
ਮਾਮਾ ਜੀ, ਕੱਪੜੇ ਦੇ ਰੰਗ ਦੀ ਕੌਣ ਗੱਲ ਕਰਦਾ ਇੱਥੇ?
ਹੋਰ ਭਾਈ।
ਇਹ ਜਿਹਾ ਤੂੰ ਮਾਮਾ ਫੈਸਲਾ ਕਰਵਾਏਂਗਾ। ਗੱਲ ਤਾਂ ਇਹਨਾਂ ਦੇ ਮੂੰਹ ਦੀ ਕਰਦੀ ਆ ਵੀ ਚਿਹਰੇ ਦੇ ਰੰਗ ਕਿਵੇਂ ਬਦਲਦੀਆਂ ਨੇ। ਪਹਿਲਾਂ ਕੁਝ ਹੋਰ ਸੀ, ਤੇਰੇ ਆਉਣ ਵਾਂਗੂ ਆਉਣ ਤੇ ਸੁਸਰੀ ਵਾਂਗੂ ਬਹਿ ਗਈਆਂ। ਮੇਰੀ ਚਾਹ ਪਿੱਛੇ ਵੀ ਤੱਕ ਨਿਕਲੇਸ਼ ਕੀਤਾ ਹੈ।
ਅੱਛਾ।
ਉਹ ਮਾਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਹਾਂ, ਖੇਤ ਕਨੀ ਜਾ ਰਿਹਾ ਦੀ?
ਹਾਂ, ਖੇਤ ਮਾਰਿਆ ਗੇੜਾ।
ਇਹ ਤਾਂ ਮਾਮਾ ਜਨਾਨੀਆਂ ਦੋਏ ਨਾ, ਮੇਰੇ ਵਾਲੀ ਤੇ ਬਾਈ ਵਾਲੀ, ਪਲ ਪਲ ਬਦਲਦੀਆਂ ਨੇ। ਇਹ ਤਾਂ ਦੇਖੀ ਹੌਲੀ ਨੂੰ ਰੰਗ ਪਤਾ ਲੱਗਣੇ ਇਹਨਾਂ ਦੇ, ਇਹ ਢੰਗ ਕਰਦੀਆਂ ਨੇ।
ਮੈਂ ਆਈ ਆ ਮਾਮਾ, ਇਹਨਾਂ ਦੁੱਗਣਾ ਕਲੇਸ਼ ਕਰ ਰੱਖਿਆ ਉਦੋਂ ਦਾ।
ਭਾਈ ਉਹ ਤਾਂ ਤੁਹਾਡੇ ਚ ਆਪਦੇ ਚ ਹੀ ਕਮੀਆਂ ਨੇ, ਦੇਖ ਐਂ ਤਾਂ ਕਿਵੇਂ ਹੁਣ ਪਹਿਲਾਂ।
ਸਹੀ ਗੱਲ ਹੈ ਮਾਮਾ ਜੀ, ਪਹਿਲਾਂ ਕਮੀਆਂ ਮੇਰੇ ਪਿਓ ਚ ਸੀ, ਫਿਰ ਮੇਰੀ ਮਾਂ ਚ ਆ ਗਈਆਂ, ਉਹੀ ਫਿਰ ਸਾਡੀ ਔਲਾਦ ਚ ਆ ਗਈਆਂ ਇੱਧਰ।
ਹੈਂ? ਹਾਂ, ਉਹੀ ਗੱਲ ਹੈ ਭਾਈ।
ਅਸੀਂ ਇਹਨਾਂ ਕੁਛ ਸਿੱਖਿਆ ਨਹੀਂ ਨਾ, ਅਸੀਂ ਤਾਂ ਕੰਮ ਕਰਨਾ ਸਿੱਖਿਆ।
ਕਿਤੇ ਐ ਨਾ ਹੋਵੇ ਮਾਮਾ ਅੱਧੇ ਘੰਟੇ 'ਚ ਉਹੀ ਕਮੀਆਂ ਤੇਰੇ 'ਚ ਨਿਕਲ ਜਾਣ।
ਕਿਉਂ, ਮੇਰੇ ਚ ਕਾਦੀਆਂ ਭਾਈ?
ਹਾਂ, ਦੇਖ ਲਾਂਗੇ ਫਿਰ ਸਾਡੇ 'ਚ ਕਮੀਆਂ ਨੇ।
ਮਾਮਾ ਤੂੰ ਆਪ ਹੀ ਦੇਖ ਲਾ, ਹਰੇਕ ਨੂੰ ਇਹ ਹੁੰਦਾ ਵੀ ਭਾਈ ਅਗਲੇ ਦੀ ਨੂੰਹ ਆਵੇ, ਸਿਆਣੀ ਆਵੇ, ਘਰ ਪਰਿਵਾਰ ਸਾਰਾ ਸਾਂਭੇ, ਕੰਮ ਧੰਦਾ ਕਰੇ।
ਹਾਂ।
ਠੀਕ ਹੈ, ਸਾਂਭਦੀਆਂ ਵੀ ਸੀ ਭਾਈ ਪਹਿਲਾਂ।
ਹਾਂ।
ਪਤਾ ਨਹੀਂ ਵਿੱਚੋਂ ਵਿੱਚ ਫਿਰ ਕੀ ਇੱਕ ਦੂਜੇ ਨਾਲ ਤਕਰਾਰ ਪੈਦਾ ਹੋ ਗਿਆ ਇਹਨਾਂ ਦੇ ਵਿੱਚ, ਕਲੇਸ਼ ਹੀ ਕਰਨ ਲੱਗ ਗਈਆਂ।
ਇੱਕ ਦੂਜੇ ਦਾ ਸ਼ਰੀਕਾ ਕਰਦੀਆਂ ਵੀਰੇ।
ਉਹੀ ਗੱਲ ਹੈ।
ਜਦੋਂ ਦਾ ਤੇਰਾ ਵਿਆਹ ਹੋਇਆ ਹੈ, ਉਦੋਂ ਦਾ ਕਲੇਸ਼ ਹੋਣ ਲੱਗਿਆ ਹੈ। ਪਹਿਲਾਂ ਵੱਡੀ ਕੱਲੀ ਨਹੀਂ ਸੀ ਕਰਦੀ ਸਾਰਾ।
ਉਹੀ ਤਾਂ ਗੱਲ ਹੈ, ਉਹ ਵਧੀਆ ਕਰੀਆਂ ਸੀਗੀ, ਉਹ ਉਹਦਾ ਸਰੀਕਾ ਕਰਨ ਲੱਗੀ, ਹੁਣ ਉਹਦਾ ਕਰਨ ਲੱਗੀ, ਚੱਲ ਭਾਈ।
ਇੱਕ ਦੂਜੇ ਨੂੰ ਦੇਖ ਕੇ ਨਹੀਂ ਰਾਜੀ।
ਤੇ ਹੁਣ
ਐਡੇ ਦਾ ਕੰਮੇ ਨਹੀਂ ਹੈਗੇ ਸੁੱਖੇ ਸਰੀਕੇ ਵਾਲੇ, ਹੈ ਕੀ ਆ ਹੁਣ ਮਸ਼ੀਨਾਂ ਆ ਰਹੀਆਂ ਨੇ ਬਈ ਕੱਪੜੇ ਧੋਣ ਵਾਲੀਆਂ, ਹੈ ਕੋਈ ਐਡਾ।
ਸ਼ਰੀਕੇ ਕੰਮ ਕਿਉਂ ਨਹੀਂ ਲੈ, ਚਾਹ ਬਣਾਉਣਾ ਕਿੰਨਾ ਔਖਾ ਕੰਮ ਹੈ ਮਾਮਾ, ਰਿਸ਼ਤੇਦਾਰ ਨੂੰ ਪਾਣੀ ਫੜਾਉਣ ਤੇ ਕਿੰਨਾ ਜ਼ੋਰ ਲੱਗਦਾ ਹੈ।
ਓਹੋ।
5 ਕਿਲੋ ਦਾ ਗਲਾਸ ਕੱਲੀ ਕਿਵੇਂ ਚੱਕ ਲੂਗੀ ਕੋਈ?
ਚਾਹ ਤਾਂ ਲੈ 15 ਬੰਦੇ ਦੀ ਮੈਂ ਹੁਣ ਆਪ ਕਰਕੇ ਪਿਲਾ ਕੇ ਆਇਆ।
ਫਿਰ ਮਾਮਾ ਉਹੀ ਗੱਲ ਹੈ, ਸਿਆਣੇ ਵਾਲੀ ਗੱਲ ਕਰਿਆ ਉਹ ਕਰਦੇ ਤੂੰ ਤਾਂ, ਇਹ ਤਾਂ ਨਿਆਣੀਆਂ ਨੇ, ਫਿਰ ਉਹੀ ਗੱਲ ਆ, ਅਕਲ ਤੇ ਪੜਦਾ ਪਿਆ ਪਿਆ।
ਉਰੇ ਮੈਂ ਨਹੀਂ ਕਰਦੀ, ਮੇਰੇ ਸਹੁਰੇ ਮੈਂ ਸਾਰਾ ਨਹੀਂ ਕਰਦੀ ਹੈਗੀ।
ਫਿਰ ਉਹੀ ਤਾਂ ਗੱਲ ਹੈ ਬਈ।
ਕੱਲੀ ਆ ਮੈਂ।
ਮਾਂ ਨੇ ਕਿਹੜਾ ਮੇਰੀ ਨੇ ਕਰਿਆ ਨਹੀਂ ਸੀਗਾ।
ਹਾਂ।
ਇਹ ਤਾਂ ਚਾਂਬਲਦੀਆਂ ਨੇ ਆ ਕੇ ਭਾਈ, ਸਭ ਕੁਝ ਬਣਿਆ ਬਣਾਇਆ ਮਿਲ ਗਿਆ।
ਹਾਰੀ
ਜੇ ਤਾਂ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਇਹਨਾਂ ਨੂੰ, ਫਿਰ ਤਾਂ ਇਹਨਾਂ ਨੂੰ ਪਤਾ ਲੱਗਦਾ।
ਸੱਸ ਮੇਰੀ ਮੰਜੇ 'ਚ ਬੈਠੀ ਹੈਗੀ।
ਅਸਲ ਤਾਂ ਉਹੀ ਗੱਲ ਹੈ ਭਈ, ਇੱਥੋਂ ਹੀ ਕੰਮ ਵਿਚਲ ਗਏ। ਹੁਣ ਤੁਸੀਂ ਕਹਿੰਦੇ ਨੇ ਆ ਇਹਦਾ ਜਨਮ ਦਿਨ ਹੈ, ਇੱਥੇ ਕੇਕ ਕੱਟਣੇ ਨੇ, ਮੈਂ ਇਹਨੂੰ ਗਿਫਟ ਦਿੰਨਾ, ਪਤਾ ਨਹੀਂ ਕੀ ਦਿੰਨਾ ਹੈ, ਐ ਚਮੜਾ ਲਾਣੇ ਹੋ ਭਾਈ ਤੁਸੀਂ, ਫਿਰ ਮੈਨੂੰ ਮਾੜਾ ਕਹੋਗੇ ਬਾਵੇ ਤੁਸੀਂ।
ਵੀਰੇ ਮਾਮਾ ਕਿਹੜੇ ਜ਼ਮਾਨੇ 'ਚ ਤੁਰਿਆ ਫਿਰਦਾ ਹੈ?
ਮਾਮਾ ਗੱਲ ਤੇਰੀ ਸਿਆਣੀ ਆ, ਪਰ ਇਹ ਚੋਚਲੇ ਕਰਨੇ ਪੈਂਦੇ ਨੇ, ਜ਼ਮਾਨਾ ਬਦਲ ਗਿਆ, ਤੇਰੇ ਵੇਲੇ ਟਾਈਮ ਹੋਰ ਸੀ, ਹੁਣ ਹੋਰ ਹੈ।
ਫਿਰ ਭੁਗਤ ਲੋ, ਭੁਗਤ ਲੋ ਭਾਈ।
ਭੁਗਤੀ ਜਾਂਦੇ।
ਓਹੋ ਮਿੱਠੂ, ਫੇਰ ਉਹੀ ਗੱਲਾਂ ਤੇਰੀਆਂ। ਹੁਣ ਖਾਣ ਪੀਣ ਕਰਨੀ ਤਾਂ ਕੋਈ ਘਾਟ ਹੈ ਨਹੀਂ। ਗੱਲ ਤਾਂ ਕੰਮ ਧੰਦੇ ਦੀ ਹੈ।
ਵੀਰੇ ਬੋਲ ਮਾਰਦੇ, ਹੁਣ ਚਾਹ ਬਣੀ ਨਹੀਂ, ਕਿੰਨਾ ਟਾਈਮ ਹੋ ਗਿਆ।
ਮਿੰਟ 'ਚ ਇਕੱਠੀਆਂ ਹੋ ਜਾਂਦੀਆਂ।
ਮੈਨੂੰ ਤਾਂ ਲੱਗਦਾ ਉੱਥੇ ਕੱਟ ਕਲੇਸ਼ ਪਰਖੇ ਹੋਣਾ, ਤੁਸੀਂ ਚਾਹ ਭਾਲਦੇ ਉਹਨਾਂ ਤੋਂ।
ਮੈਂ ਹੀ ਦੇਖ ਲੈਂਦੀ।
ਜਾਂ ਦੇਖ ਕੇ ਆ, ਲੜੀ ਤਾਂ ਨਹੀਂ ਜਾਂਦੀਆਂ।
ਦੋਵੇਂ ਗਈਆਂ ਹੋਈਆਂ ਨੇ ਭੈਣੇ?
ਆਹੋ, ਗਈਆਂ ਤਾਂ ਦੋਹੇ ਨੇ।
ਦੋ ਤਰ੍ਹਾਂ ਦੀ ਚਾਹ ਬਣ ਕੇ ਆਊਗੀ ਹੁਣ ਉਹਦੇ ਕੱਪਾਂ 'ਚ।
ਉਹ ਤੁਹਾਡੀ।
ਉੱਥੇ ਐਂ ਕਰਦੀ ਹੋਣੀ, ਮੈਂ ਖੰਡ ਪਾਤੀ ਤੂੰ ਬੱਤੀ ਪਾ ਦੇ, ਬਾਰੀ ਬੰਨ ਲੋ।
ਟਾਈਮ ਬਾਹਲਾ ਵਿਚਾਰਦੀਆਂ ਨੇ, ਮਿੰਟ 'ਚ ਇਕੱਠੀਆਂ ਹੋ ਗਈਆਂ ਉਦੋਂ ਲਵਪ੍ਰੀਤ ਨਾਲ ਲੜਨ ਵਾਸਤੇ।
ਅੱਛਾ।
ਇੱਕ ਮਿੰਟ 'ਚ ਇਕੱਠੀਆਂ ਹੋ ਜਾਂਦੀਆਂ, ਪਤਾ ਹੀ ਨਹੀਂ ਇਹਨਾਂ ਦਾ ਕੀ, ਇਹੀ ਖੇਖਣ ਕਰਨ ਜਾਣਦੀਆਂ, ਹੋਰ ਕੁਝ ਨਹੀਂ ਜਾਣਦੀਆਂ।
ਇੱਕ ਤਾਂ ਤੁਸੀਂ ਪਤਾ ਨਹੀਂ ਮਾਮੇ ਨੂੰ ਕਿਹੜੇ ਵੇਲੇ ਫੋਨ ਕਰਤਾ।
ਮੈਂ ਐ ਕਿਹਾ ਸੀ ਵੀ ਅੱਜ ਹੀ ਬੁਲਾ ਲਓ ਮਾਮੇ ਨੂੰ। ਮਾੜੀ ਮੋਟੀ ਗੱਲ ਠੰਡੀ ਪੈਂਦੀ ਫਿਰ ਤਾਂ ਬੁਲਾਉਂਦੇ ਵੀ ਚੰਗੇ ਲੱਗਦੇ। ਹੁਣ ਕੱਢਣਗੀਆਂ ਜਲੂਸ ਦੋਹੇ ਜਣੀਆਂ ਰਲ ਕੇ ਉਹ।
Lovepreet, ਚੰਗੀਆਂ ਭਲੀਆਂ ਤਾਂ ਜਾ ਰਹੀਆਂ ਨੇ ਪੁੱਤ, ਹੈ ਤੂੰ ਵੀ ਜ਼ਿਆਦੇ ਬੋਲਦੀ ਐ। ਮੈਨੂੰ ਤਾਂ ਕੋਈ ਕਲੇਸ਼ ਲੱਗਦਾ ਨਹੀਂ ਭਈ।
ਕਾਨੂੰਨ ਲੱਗਦਾ ਮਾਮਾ, ਤੂੰ ਦੇਖੀ ਤਾਂ ਚਲੀ ਅੱਗੇ ਅੱਗੇ।
ਬਾਵੇ, ਉਹਨਾਂ ਨੂੰ ਬੁਲਾ ਲੈ ਇੱਧਰ, ਚਾਹ ਤਾਂ ਮੈਂ ਆਪੇ ਧਰਤੀ। ਲੈ ਟੋਪੀਆਂ ਮਾਂਜਣ ਪਿੱਛੇ ਲੜਨ ਲੱਗੀਆਂ ਹੋਈਆਂ ਸੀ ਦੋਵੇਂ। ਉਹ ਕਹਿੰਦੀ ਤੂੰ ਮਾਂਜ, ਉਹ ਕਹਿੰਦੀ ਤੂੰ ਮਾਂਜ।
ਕਿਉਂ ਮਾਮਾ, ਹੋ ਗਈ ਹਾਜ਼ਮੇ ਲੌਂਗ ਲਾਚੀ ਵਾਲੀ?
ਬੁਲਾ ਲਾ, ਮੈਂ ਆਪੇ ਪੁੱਤ ਚਾਹ ਬਣਾ ਦਿੰਦੀ ਹਾਂ, ਮੈਨੂੰ ਤਾਂ ਉੱਥੇ ਖੜਨਾ ਔਖਾ ਕਰਦਾ ਨਾ।
ਪ੍ਰੀਤ, ਓਰੇ ਆ ਪ੍ਰੀਤ।
ਬਾਹਰ ਬੋਲ ਓਏ।
ਹਲੇ ਕਹਿੰਦਾ ਤੁਹਾਡੇ 'ਚ ਕਮੀਆਂ ਨੇ।
ਹਾਂ।
ਸਾਡੇ 'ਚ ਤਾਂ ਆਪੇ ਹੀ ਕਮੀਆਂ ਨੇ।
ਕੀ ਹੋ ਗਿਆ?
ਕੀ ਕਰਨ ਗਈ ਸੀ ਤੇ ਕੀ ਕਰੀ ਜਾਨੀ ਆ ਤੂੰ?
ਕੀ ਕਰਨ ਗਈ ਸੀ? ਚਾਹ ਬਣਾਉਣ ਗਈ ਸੀ ਮੈਂ। ਨਾ ਮੇਰੀ ਗੱਲ ਸੁਣੋ, ਜਦੋਂ ਮੈਂ ਚਾਹ ਬਣਾਉਣ ਬਾਗੀ, ਟੋਪੀਆਂ ਮਾਂਜਣ ਵਾਲਾ ਪਿਆ, ਟੋਪੀ ਤਾਂ ਮਾਂਜ ਹੀ ਸਕਦੀ ਆ ਉਹ।
ਸਿਰ ਤੋਂ ਚੁੰਨੀ ਵੀ ਲੈ ਗਈ ਹੁਣ ਤਾਂ।
ਪਹਿਲਾਂ ਕੌਣ ਗਿਆ ਸੀਗਾ? ਤੂੰ ਕਿਹੜਾ ਟੋਪੇ ਮਾਂਜ ਨਹੀਂ ਸਕਦੀ ਸੀ? ਚਾਹ ਤਾਂ ਮੈਂ ਆਪੇ ਧਰ ਦਾਂਦੀ।
ਕਿਉਂ, ਮੈਂ ਠੇਕਾ ਲਿਆ ਹੋਇਆ? ਚਾਹ ਕਿਸੇ ਹੋਰ ਨੇ ਪੀਤੀ ਆ ਤੇ ਟੋਪੀ ਮੈਂ ਮਾਂਜਦੀ ਫਿਰਾਂ? ਮਾਂਜ ਕੇ ਤਾਂ ਦੇ ਹੀ ਸਕਦੀ ਆ, ਹੱਥ ਥੋੜੀ ਟੁੱਟੇ ਤੇਰੇ।
ਨਾ ਰਸੋਈ 'ਚ ਕੀ ਕਰਨ ਗਈ ਸੀ ਫਿਰ ਤੂੰ? ਉਹ ਤਾਂ ਚਾਹ ਕਰਨ ਗਈ ਹੋਣੀ, ਜੇ ਮੈਂ ਨਾ ਆਉਂਦੀ ਫਿਰ ਕੀ ਕਰਦੀ?
ਜੇ ਨਾ ਆਉਂਦੀ ਤੈਨੂੰ ਮੈਂ ਬੁਲਾ ਲੈਂਦੀ ਫਿਰ।
ਕਿਉਂ ਰੌਲਾ ਪਾਇਆ ਭਈ ਟੋਪੀਏ ਪਿੱਛੇ? ਮੈਂ ਇਹਨਾਂ ਦਾ ਬੇਲੀ ਤਾਂ ਬੈਠਾ, ਉਰੇ ਚੱਕ ਲਿਆਉਂਦੀ ਆ।
ਨਾ ਨਾ ਮਾਮਾ, ਕਿੱਥੇ ਤਾਂ ਕਾਹਨੂੰ ਮਜਾਉਣਾ ਟੋਪੀਏ, ਚੱਲ।
ਸ਼ਰਮ ਕਰੋ, ਸ਼ਰਮ ਕਰੋ। ਮਾਮੇ ਦੇ ਮੂੰਹ ਇਹ ਜੀ ਗੱਲ ਸੁਣਨੀ ਸੀ ਤੁਸੀਂ?
ਨਾ ਤੁਸੀਂ ਇੱਥੇ ਬੈਠ ਜਾਓ, ਅਸੀਂ ਚਾਹ ਤੁਹਾਡੇ ਵਾਸਤੇ ਲਿਆਉਂਦੇ ਬਣਾ ਕੇ।
ਗੱਲ ਨਹੀਂ ਬਾਤ ਨਹੀਂ ਕੀ। ਪਹਿਲਾਂ
ਕਮਾਲ ਕਰਕੇ ਦੋਸਤਾ ਭਈ, ਹੈ ਕੀ ਗੱਲ ਐ ਇਹ ਚਾਹ ਦੀ ਘੁੱਟ ਪਿੱਛੇ?
ਤੁਸੀਂ ਤਾਂ ਕਹਿੰਦੇ ਸੀ ਬਹੁਤ ਸ਼ਾਂਤਪੂਰਵਕ ਨੇ ਇਹ।
ਮਾਮਾ, ਆਪ ਨੂੰ ਵੀ ਸੋਚਣਾ ਚਾਹੀਦਾ, ਇਕੱਲੇ ਬੰਦੇ ਤੇ ਸਾਰਾ ਕੁਝ ਡੇਗ ਦਿੰਦੇ ਨੇਗੇ।
ਜਦੋਂ ਪ੍ਰੀਤ ਤੂੰ ਪਹਿਲਾਂ ਬਗੀ ਗਈ ਸੀਗੀ, ਧੋ ਕੇ ਤੂੰ ਬਣਾ ਲੈਂਦੀ ਚਾਹ, ਜਾਂ ਫਿਰ ਹੁੱਬ ਕੇ ਕਹਿੰਦੀ ਨਾ ਮਾਮੇ ਨੂੰ।
ਮਾਮਾ ਹਾਂ ਫਿਰ ਮੈਂ ਤਾਂ ਮੁੱਕਦੀ ਹੈਗੀ।
ਨਾ ਮੇਰੀ ਗੱਲ ਸੁਣ ਭਈ, ਹੁਣ ਤਾਂ ਤੂੰ ਕਹਿ ਕੇ ਗਈ ਐ ਵੀ ਉਹਨੂੰ ਅੰਦਰ ਪਈ ਰਹਿਣ ਦੇ, ਹੈ ਉੱਥੇ ਜਾ ਕੇ ਤਾਂ ਝੱਜੂ ਝੇੜਾ ਕਰ ਲਿਆ ਉਹਦੇ ਨਾਲ।
ਮਾਮਾ ਜੀ, ਮੈਂ ਇਹੀ ਗੱਲ ਕਹਿੰਦੀ ਆ ਵੀ ਜਦੋਂ ਅੰਦਰ ਪਈ ਸੀ ਫਿਰ ਅੰਦਰ ਪਈ ਰਹਿੰਦੀ, ਮੇਰੇ ਸਰਾਣੇ ਕਿਉਂ ਖੜੀ ਆ ਕੇ ਉੱਥੇ?
ਚੱਲ ਫਿਰ ਹੁਣ ਕਰ ਲੈ ਕੰਮ, ਜਾ ਭੱਜ। ਮੈਂ ਤਾਂ ਪੈ ਜਾਨੀ ਆ।
ਕਿਉਂ ਕਰ ਲਾ ਬਈ ਮੈਂ ਬੰਨੇ ਹੋਏ ਨੇ ਮੈਨੂੰ।
ਹਾਂ ਮੈਨੂੰ ਪਤਾ ਵੀ ਤੂੰ ਕਰਦੀ ਨਹੀਂ ਹੁੰਦੀ ਹੈਗੀ, ਜਾਣ ਕੇ ਨਾਮ ਲਾਉਣੀ ਆ ਹੁਣ।
ਉਹ ਕਰ ਲਿਆ ਕਰੋ ਸ਼ਰਮ ਬਾਈ, ਕਹਿ ਖਾਂ ਨੂੰ ਯਾਰ।
ਬਸ ਵੀ ਕਰਿਆ ਕਰੋ, ਮਾਮਾ ਬੈਠਿਆ ਆਇਆ।
ਫਿਰ ਉਹ ਨਹੀਂ ਟਿਕਦੀ ਹੈਗੀ।
ਪ੍ਰੀਤ ਚੁੱਪ ਕਰ ਜਾ ਕਰ।
ਕਿੰਨੇ ਕੁ ਟਾਈਮ ਚੁੱਪ ਕਰਾਂ ਮੈਂ?
ਭਈ ਮੇਰੀ ਤਾਂ ਸੁਣ ਲੋ, ਹੈ ਕਾਹਦੇ ਵਾਸਤੇ ਬੁਲਾਇਆ ਮੈਂ?
ਸ਼ਰਮਾ।
ਮਾਮਾ ਜੀ ਮੇਰੀ ਗੱਲ ਸੁਣੋ, ਮੇਰੀ ਸੁਣੋ ਤੁਸੀਂ, ਇਹਨਾਂ ਦੀ ਨਾ ਸੁਣੋ।
ਹਾਂ ਭਈ।
ਇਹਨਾਂ ਨੂੰ ਤਾਂ ਮੈਂ ਕਹਿਤੀ ਸੀ ਗੱਲ, ਹੁਣ ਮੈਂ ਤੁਹਾਨੂੰ ਕਹਿਣੀ ਆ। ਚਲੋ ਵਧੀਆ ਗੱਲ ਹੈ, ਸਿਆਣਾ ਬੰਦਾ ਇੱਕ ਹੋਰ ਆ ਗਿਆ।
ਹਾਂ।
ਪਹਿਲੀ ਮੇਰੇ ਮਾਪਿਓ ਸਿਆਣੇ ਨੇ, ਮੇਰੇ ਭਰਾ ਸਿਆਣੇ ਨੇ,
ਹਾਂ
ਨਾ ਤੂੰ
ਠੀਕ ਹੈ।
ਬਸ ਕਰਿਆ
ਸਿਆਣੀ ਹੈ ਇਕੱਲੀ।
ਇੱਕ ਮਿੰਟ ਭਾਬੀ ਚੁੱਪ ਕਰ
ਕਰ।
ਸੁਣ ਵੀ ਲਿਆ ਕਰੋ ਕਿਸੇ ਕੰਜਰ ਦੀ।
ਜਾ। ਤੁਹਾਡੇ ਦੋਹਾਂ ਤੋਂ ਬਿਨਾਂ ਨਾ ਅਸੀਂ ਪੰਜੇ ਸਿਆਣੇ ਆ ਉਰੇ, ਠੀਕ ਹੈ।
ਵੀ ਕਰ ਜਾਏਗਾ ਫਿਰ।
ਹੁਣ ਵਿੱਚ
ਫਿਰ ਸਾਨੂੰ ਬੌਲੀਆਂ ਨੂੰ ਵਿੱਚ ਕੇ ਖੜਾਇਆ।
ਆਹੋ ਅਸੀਂ ਪੈ ਜਾਂਦੇ ਆ।
ਤਾਂ ਖੜਾ ਹੈ, ਗੱਲ ਦੱਸਦੀ ਹਾਂ ਮੈਂ ਤੁਹਾਨੂੰ ਤਾਂ ਤੁਹਾਨੂੰ ਕਿਉਂ ਬੋਲ ਮਾਰਿਆ। ਦੇਖ ਮਾਮਾ, ਜ਼ਮੀਨ ਹੈ ਜਿਹੜੀ ਹੈਗੀ ਹੈ ਉਰੇ, ਠੀਕ ਹੈ, ਮੇਰੇ ਭਾਈਆਂ ਦੇ ਦੋਵਾਂ ਦੇ ਹਿੱਸੇ ਕੱਢ ਕੇ ਤੀਜਾ ਹਿੱਸਾ ਮੇਰਾ ਅੱਡ ਕੱਢ ਦੋ।
ਹਾਂ ਭਈ।
ਮੈਂ ਆਪਦਾ ਹਿੱਸਾ ਲੈ ਕੇ ਜਾਊਂਗੀ, ਮੈਂ ਆਪਦੇ ਮਾਂ ਪਿਓ
ਦੇਖ ਜ਼ਮੀਨਾਂ ਮੰਗਦੀ ਆ ਹੁਣ।
ਬਸ ਕਰ।
ਨੂੰ ਆਪ ਰੋਟੀ ਖਵਾਉਂਗੀ ਆਪ।
ਜਾ ਲੈ ਜਾ ਲੈ ਜਾ, ਹਾਂ ਵਗ ਜਾ ਵਗ ਜਾ, ਜਾ
ਚੱਲ ਠੀਕ ਹੈ, ਠੀਕ ਹੈ, ਲੈ ਜਾ ਲੈ ਜਾ।
ਹਾਂ
ਲੈ ਜਾ।
ਅੱਧਾ ਮੇਰੀ ਗੱਲ ਸੁਣ, ਤੀਜਾ ਹਿੱਸਾ ਨਹੀਂ, ਸਾਰੀ ਜ਼ਮੀਨ ਹੀ ਲੈ ਜਾ ਤੂੰ, ਸਾਰੇ ਟੱਬਰ ਨੂੰ ਲੈ ਜਾ ਨਾਲ।
ਹਾਂ
ਅੱਛਾ, ਤੁਹਾਨੂੰ ਭੁੱਖੀਆਂ ਨੰਗੀਆਂ ਨੂੰ ਤੁਹਾਡਾ ਢਿੱਡ ਕੌਣ ਭਰੂਗਾ?
ਹਾਂ,
ਅਸੀਂ ਵਗ ਜਾਂਗੇ, ਕਿਤੇ ਮਰਜ਼ੀ ਲੈ
ਤੁਹਾਡੇ ਪੇਕੇ ਨਹੀਂ ਤੁਹਾਨੂੰ ਬਾੜਦੇ।
ਭੁੱਖੀਆਂ ਨੰਗੀਆਂ ਨਹੀਂ ਹੈਗੀਆਂ ਅਸੀਂ ਵੀ, ਸਾਡੇ ਪੇਕੇ ਹੈਗੇ ਨੇ ਸਾਨੂੰ ਖਵਾਉਣ ਵਾਲੇ।
ਹਾਂ ਦੇਖੇ ਨੇ ਮੈਂ ਤੁਹਾਡੇ ਪੇਕੇ ਤੁਹਾਨੂੰ ਬਾੜਨ ਵਾਲੇ।
ਹਾਂ।
ਜੇ ਜੇ ਲੱਛਣ ਨਾ ਭੁੱਖੇ ਨੰਗੇ ਹੋਣਗੇ ਪੇਕੇ ਤੁਹਾਡੇ, ਜੇ ਜੇ ਲੱਛਣ ਕਰਦੀ ਹੈ।
ਐ ਕਰ, ਤੂੰ ਟੱਬਰ ਨੂੰ ਲੈ ਕੇ ਜਾ, ਅਸੀਂ ਕਿਤੇ ਭੁੱਖੀਆਂ ਮਰੀਏ ਚਾਹੇ।
ਮਰੇ ਜਾਵਾਂਗੇ ਅਸੀਂ ਤਾਂ।
ਦੇਖ ਲੈ ਲੱਛਣ।
ਭੁੱਖੀਆਂ ਮਰ ਜਾਓਗੀਆਂ ਪਰ ਕਿਸੇ ਵਾਸਤੇ ਰੋਟੀ ਨਹੀਂ ਪਕਾਉਂਦੀਆਂ।
ਨਾ ਨਾ, ਤਾਂ ਦਿੰਦੇ ਨਹੀਂ ਰੋਟੀਆਂ।
ਰੋਟੀ ਖਾਣ ਵਾਲੇ ਦੇ ਚੱਜ ਵੀ ਹੋਣੇ ਚਾਹੀਦੇ ਨੇ।
ਬਹੁਤ ਬੋਲਦੀਆਂ ਭਾਈ ਹੈ, ਜੀਭ 'ਚ ਬਟੇ ਨਹੀਂ ਪੈਂਦਾ। ਸਿਖਾਇਆ ਨਹੀਂ ਤੁਹਾਡੇ ਮਾਂ-ਬਾਪ ਨੇ ਕੁਛ?
ਨਾ ਮਾਮਾ, ਇਹਨਾਂ ਦੀ ਜੀਭ 'ਚ ਵੱਟ ਨਹੀਂ ਪੈਂਦਾ, ਅਸੀਂ ਚੁੱਪ ਕਰ ਜਾਂਗੇ।
ਸਹੀ ਕਿਹਾ ਬਾਈ ਤੈਂ, ਆਪਾਂ ਨੂੰ ਚੁੱਪ ਕਰਨਾ ਪੈਂਦਾ ਹੈ। ਇਹ ਕਿੱਥੇ ਚੁੱਪ ਹੁੰਦੀਆਂ ਨੇ?
ਅਸੀਂ ਇਹ ਦਿਖਦੇ ਆ ਬੋਲਦੇ, ਉਹਨੂੰ ਚੁੱਪ ਕਰਾ ਲਓ ਮੈਡਮ ਜਿਹੜੀ ਪ੍ਰਧਾਨ ਬਣਾ ਰੱਖੀ ਆ। ਨਾਲੇ ਮੇਰੀ ਗੱਲ ਸੁਣੋ ਸਾਰੇ ਕੰਨ ਖੋਲ ਕੇ, ਜਿਹਦੇ ਰਿਸ਼ਤੇਦਾਰ ਨੇ ਆਪਦੇ ਰਿਸ਼ਤੇਦਾਰਾਂ ਨੂੰ ਆਪੇ ਰੋਟੀ ਖਵਾਓ, ਸਾਥੋਂ ਨਹੀਂ ਫੁਲਕੇ ਪੱਕਦੇ ਹੈਗੇ।
ਪਹਿਲਾਂ ਇੱਕ ਘੱਟ ਸੀਗੀ, ਹੁਣ ਮਾਮਾ ਵੀ ਆ ਗਿਆ।
ਹਾਂ।
ਫਿਰ ਐਂ ਕਰ ਦੋ ਜਣੀਆਂ ਚੱਕੋ ਟਿੰਡ ਫੋੜੀ ਆਪਦੀਆਂ, ਆਪਾਂ ਉਹਦੇ ਪੇਕੇ ਵਗ ਜਾਓ ਫਿਰ, ਸਾਡੇ ਰਿਸ਼ਤੇਦਾਰ ਅਸੀਂ ਆਪੀ ਸਾਂਭਾਂਗੇ ਇਹਨਾਂ ਨੂੰ।
ਕਿਉਂ ਵਗ ਜੀ, ਕਿਉਂ ਜਾਈਏ ਅਸੀਂ? ਜਿਹੜੇ ਉਰੇ ਆ ਕੇ ਬੈਠੇ ਨੇ ਉਹਨਾਂ ਨੂੰ ਭੇਜੋ।
ਨਹੀਂ ਤੁਹਾਨੂੰ ਕਾਹਦੇ ਵਾਸਤੇ ਲਿਆਂਦਾ ਉਰੇ? ਰਿਸ਼ਤੇਦਾਰ ਤੁਸੀਂ ਸਾਂਭੋਗੇ, ਹੋਰ ਕੌਣ ਸਾਂਭੂਗਾ?
ਇਸ ਘਰ ਦੇ ਵਿੱਚ ਜਨਮ ਲਿਆ ਮੈਂ, ਮੇਰਾ ਘਰ ਹੈ ਇਹ। ਤੁਸੀਂ ਜਿਹੜੇ ਘਰ 'ਚ ਜਨਮ ਲਿਆ ਤੁਸੀਂ ਉੱਥੇ ਵਗ ਜਾਓ।
ਕੋਈ ਗੱਲ ਨਹੀਂ, ਜੇ ਮੇਰੀ ਕੁੜੀ ਤੇ ਮੇਰੇ ਭਾਈ ਨੂੰ ਰੋਟੀ ਨਹੀਂ ਨਾ ਬਣਾ ਕੇ ਦੇ ਸਕਦੀਆਂ, ਮੈਂ ਆਪੇ ਬਣਾ ਕੇ ਦੇ ਦੂੰ, ਪਰ ਕਲੇਸ਼ ਨਾ ਕਰੋ।
ਕਾਹਨੂੰ ਮੈਂ ਇਹਨਾਂ ਦਾ ਕੀ ਚਾਰ ਫੋੜ ਆਪਾਂ
ਕਲੇਸ਼ ਅਸੀਂ ਨਹੀਂ ਕਰਿਆ, ਕਲੇਸ਼ ਤੁਸੀਂ ਸ਼ੁਰੂ ਕੀਤਾ ਸਾਰਿਆਂ ਨੇ।
ਨਾ ਭਾਈ, ਤੁਸੀਂ ਪੂਜਣ ਵਾਸਤੇ ਲਿਆਂਦੀ ਹੋ, ਫਿਰ ਮੈਨੂੰ ਬੋਲਣਾ ਤਾਂ ਚਾਹੀਦਾ ਨਹੀਂ ਬੁਲਾਉਣੀ
ਅਸੀਂ ਫਿਰ ਮਾਮਾ ਜੀ ਨੌਕਰਾਣੀਆਂ ਵੀ ਨਹੀਂ ਹੈਗੀਆਂ ਇਸ ਘਰ ਦੀਆਂ।
ਓਏ ਆਏ ਗਏ ਦੀ ਸੇਵਾ ਕਰਨਾ ਫਰਜ਼ ਹੁੰਦਾ ਨੂੰਹਾਂ ਦਾ।
ਸੇਵਾ ਕਰੀਏ ਤੇ ਅਸੀਂ ਤੋਂ ਉੱਪਰ ਹੋਰ ਕੀ ਕਰੀਏ ਅਸੀਂ?